ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਰ ਵੀਡੀਓ ਦੀ ਤਰ੍ਹਾਂ ਇਸ ਵੀਡੀਓ ਦੇ ਵਿੱਚ ਵੀ ਆਪਾਂ ਕਾਫੀ ਜਿਹੜੇ ਆਪਣੇ ਵੀਰਾਂ ਭਰਾਵਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ, ਤਾਂ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਆਪਾਂ ਆਨਸਰ ਦਵਾਂਗੇ ਤੇ ਨਾਲ ਦੀ ਨਾਲ ਕੁਝ ਆਪਣੇ ਜਿਹੜੇ ਇੰਪੋਰਟੈਂਟ ਟੌਪਿਕ ਆ, ਉਹਨਾਂ ਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਜੇਕਰ ਤੁਹਾਡਾ ਵੀ ਕੋਈ ਸਵਾਲ ਆ, ਤੁਸੀਂ ਵੀ ਇਟਲੀ ਇਮੀਗ੍ਰੇਸ਼ਨ ਦੇ ਰਿਲੇਟਡ ਕੋਈ ਵੀ ਗੱਲਬਾਤ ਜਿਹੜੀ ਉਹ ਪੁੱਛਣਾ ਚਾਹੁੰਦੇ ਆ, ਭਾਵੇਂ ਉਹ ਤੁਸੀਂ ਪੇਪਰ ਭਰਾਉਣੇ ਆ ਜਾਂ ਫਿਰ ਤੁਹਾਡੇ ਪੇਪਰ ਨਹੀਂ ਨਿਕਲੇ ਜਾਂ ਇਟਲੀ ਦੇ ਵਿੱਚ ਆ ਕੇ ਕੀ ਪ੍ਰੋਸੈਸ ਆ, ਜੇਕਰ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਆ ਤਾਂ ਤੁਸੀਂ ਕਮੈਂਟ ਕਰ ਸਕਦੇ ਆ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਕਮੈਂਟਾਂ ਦੇ ਵੀ ਜਿਹੜੇ ਉਹ ਜਵਾਬ ਦਵਾਂਗੇ। ਤੇ ਸਾਡੀ ਇਹੀ ਉਮੀਦ ਰਹਿੰਦੀ ਆ ਕਿ ਆਪਾਂ ਸਾਰੇ ਵੀਰਾਂ ਭਰਾਵਾਂ ਦੇ ਜਿਹੜੇ ਕਮੈਂਟਾਂ ਦੇ ਜਵਾਬ ਉਹ ਜ਼ਰੂਰ ਦਈਏ। ਤੇ ਇਟਲੀ ਦੇ ਵਿੱਚ ਕਿੰਨੇ ਤਰ੍ਹਾਂ ਦੇ ਵਰਕ ਪਰਮਿਟ ਵੀਜ਼ੇ ਹੁੰਦੇ, ਇਹ ਵੀ ਆਪਾਂ ਤੁਹਾਡੇ ਨਾਲ ਫੁੱਲ ਡਿਟੇਲ ਦੇ ਵਿੱਚ ਸ਼ੇਅਰ ਕਰਾਂਗੇ। ਤੇ ਨਾਲ ਦੀ ਨਾਲ ਗੱਲ ਕਰਾਂਗੇ ਕਿ ਹੁਣ ਜਿਹੜੀਆਂ ਨਵੀਆਂ ਪੇਪਰਾਂ ਦੀਆਂ ਫਾਈਲਾਂ ਤਿਆਰ ਹੋਣੀਆਂ, ਉਹ ਕਦੋਂ ਤਿਆਰ ਹੋਊਗੀਆਂ ਤੇ ਇਹਨਾਂ ਦੇ ਕਲਿੱਕ ਡੇ ਜਿਹੜੇ ਉਹ ਕਦੋਂ ਹੋਊਗੇ, ਇਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਨਵੇਂ ਜਿਹੜੇ ਪੇਪਰ ਭਰ ਹੋਣੇ, ਉਹਨਾਂ ਦੇ ਲਈ ਤੁਹਾਡਾ ਪਾਸਪੋਰਟ ਜਿਹੜਾ ਹੈ ਕਿਸ ਤਰੀਕੇ ਨਾਲ ਹੋਣਾ ਚਾਹੀਦਾ ਆ, ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਬਾਅਦ ਦੇ ਵਿੱਚ ਇਟਲੀ ਦੇ ਵਿੱਚ ਪਹੁੰਚ ਕੇ ਤੁਹਾਨੂੰ ਇਸ ਚੀਜ਼ ਦੇ ਵਿੱਚ ਕਾਫੀ ਪ੍ਰੋਬਲਮ ਆਉਂਦੀ ਆ। ਤੇ ਜੇਕਰ ਤੁਸੀਂ ਪੇਪਰ ਭਰਾਉਣੇ ਆ ਤਾਂ ਹੁਣੇ ਜਿਹੜੀ ਉਹ ਤਿਆਰੀ ਖਿੱਚ ਲਓ ਤੇ ਪਾਸਪੋਰਟ ਦਾ ਜਿਹੜਾ ਉਹਦਾ ਖਾਸ ਧਿਆਨ ਰੱਖਿਆ ਕਰੋ। ਤੇ ਜੇਕਰ ਤੁਸੀਂ ਵੀਡੀਓ ਤੇ ਨਵੇਂ ਆਏ ਸੀਗੇ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਆ ਇਟਾਲੀਅਨ ਲੈਂਗੁਏਜ, ਤੇ ਸਾਡਾ YouTube ਦੇ ਉੱਤੇ ਇਟਾਲੀਅਨ ਪੰਜਾਬੀ 600 ਨਾਂ ਤੋਂ ਚੈਨਲ ਆ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇਟਲੀ ਦੇ ਵਿੱਚ ਆ ਜਾਂਦੇ ਆ ਤਾਂ ਇਟਾਲੀਅਨ ਲੈਂਗੁਏਜ ਦੇ ਲਈ ਤੁਹਾਨੂੰ ਜਿਹੜੀ ਆ ਕਾਫੀ ਆਸਾਨੀ ਹੋਊਗੀ ਤੇ ਇੱਥੋਂ ਤੁਸੀਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਪੰਜਾਬੀ ਦੇ ਵਿੱਚ ਸਿੱਖ ਸਕਦੇ ਆ ਬਿਲਕੁਲ ਫ੍ਰੀ। ਤੇ ਹੁਣ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਇੱਥੇ ਸਭ ਤੋਂ ਪਹਿਲਾਂ ਹੁਣ ਆਪਾਂ ਗੱਲ ਕਰ ਲੈਂਦੇ ਹੈਗੇ ਜੀ ਨਾਨ ਸੀਜ਼ਨਲ ਵਰਕ ਪਰਮਿਟ ਦੀ, ਜਿਹਨੂੰ ਆਪਾਂ ਸਾਲ ਵਾਲੇ ਪੇਪਰ ਵੀ ਕਹਿ ਦਿੰਦੇ ਆ। ਤੇ ਮਿਲਦਾ ਹੈਗਾ ਜੀ ਫੈਕਟਰੀਆਂ ਦੇ ਵਿੱਚ ਕੰਮ ਕਰਨ ਦੇ ਲਈ ਜਾਂ ਫਿਰ ਇੰਜੀਨੀਅਰਿੰਗ ਦਾ ਜਿਨ੍ਹਾਂ ਨੂੰ ਕੰਮ ਆਉਂਦਾ ਹੈ ਉਹਨਾਂ ਦੇ ਲਈ, ਜਾਂ ਫਿਰ ਬਿਲਡਿੰਗ ਜਿਹੜੀਆਂ ਉਹਨਾਂ ਦੀਆਂ ਵੱਡੀਆਂ ਵੱਡੀਆਂ ਕੰਸਟਰਕਸ਼ਨ ਦੇ ਲਈ ਤੇ ਹੈਲਪਿੰਗ ਸਟਾਫ ਜਿਵੇਂ ਹੋ ਗਿਆ, ਇਦਾਂ ਦੇ ਕੰਮਾਂ ਦੇ ਵਿੱਚ ਇਹ ਜਿਹੜਾ ਵੀਜ਼ਾ ਉਹ ਤੁਹਾਨੂੰ ਦਿੱਤਾ ਜਾਂਦਾ ਆ। ਤੇ ਇਹਦੇ ਲਈ ਜਿਹੜੇ ਜ਼ਰੂਰੀ ਡਾਕੂਮੈਂਟ ਆ ਉਹ ਕਿਹੜੇ ਚਾਹੀਦੇ ਆ? ਇਹਦੇ ਲਈ ਤੁਹਾਡੇ ਕੋਲ ਜਿਹੜਾ ਆ ਨੂਲਾ ਓਸਤਾ, ਜਿਵੇਂ ਕਿ ਇੱਧਰੋਂ ਅਪਲਾਈ ਕੀਤਾ ਜਾਂਦਾ ਤੁਹਾਡੇ ਲਈ, ਉਹ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਆ ਵੀਜ਼ੇ ਦੇ ਲਈ। ਤੇ ਤੁਹਾਡਾ ਪਾਸਪੋਰਟ, ਉਸ ਤੋਂ ਬਾਅਦ ਬੀਮਾ ਤੇ ਅਕਮੋਡੇਸ਼ਨ ਦੇ ਜਿਹੜੇ ਉਹ ਪੇਪਰ ਤੁਹਾਡੇ ਕੋਲ ਹੋਣੇ ਚਾਹੀਦੇ ਆ। ਤੇ ਇਸ ਤੋਂ ਬਾਅਦ ਆ ਜਾਂਦੇ ਹੈਗੇ ਆ ਜੀ ਸੀਜ਼ਨਲ ਵਰਕ ਪਰਮਿਟ, ਜਿਹੜੇ ਆਪਣੇ 9 ਮਹੀਨੇ ਵਾਲੇ ਪੇਪਰ ਹੁੰਦੇ ਆ। ਤੇ ਕਾਫੀ ਵੀਰ ਇਹਨਾਂ ਨੂੰ ਐਂਟਰੀ ਵਾਲੇ ਪੇਪਰ ਵੀ ਕਹਿ ਦਿੰਦੇ ਆ, ਪਰ ਐਂਟਰੀ ਵਾਲੇ ਜਿਹੜੇ ਉਹ ਕੋਈ ਵੀ ਪੇਪਰ ਨਹੀਂ ਹੁੰਦੇ। ਸਾਰੇ ਪੇਪਰ ਜਿਹੜੇ ਉਹ ਇੱਥੇ ਆ ਕੇ ਜਮ੍ਹਾਂ ਹੁੰਦੇ ਆ। ਜੇਕਰ ਤੁਹਾਡਾ ਏਜੰਟ ਜਾਂ ਫਿਰ ਤੁਹਾਡਾ ਮਾਲਕ ਜਿਹੜਾ ਤੁਹਾਡੇ ਪੇਪਰ ਕਰਾਉਣਾ ਜਮ੍ਹਾਂ ਚਾਹਵੇ ਤਾਂ ਸਾਰੇ ਪੇਪਰ ਜਿਹੜੇ ਉਹ ਜਮ੍ਹਾਂ ਹੋ ਸਕਦੇ ਆ।
ਤੇ ਬਾਕੀ ਇਹ ਪੇਪਰ ਖੇਤੀਬਾੜੀ ਲਈ, ਜਿਵੇਂ ਕਿ ਬਾਗਬਾਨੀ ਜਾਂ ਫਿਰ ਕੋਈ ਫਸਲ ਵਗੈਰਾ ਦੀ ਕਟਾਈ ਲਈ, ਪੈਕਿੰਗ ਲਈ, ਇੱਦਾਂ ਦੇ ਕੰਮਾਂ ਦੇ ਲਈ ਜਿਹੜੇ ਇਹ ਪੇਪਰ ਭਰੇ ਜਾਂਦੇ ਆ। ਤੇ ਇਹਦੇ ਵਿੱਚ ਕੁਝ ਮਹੀਨੇ ਦਾ ਜਿਹੜਾ ਉਹ ਤੁਹਾਡਾ ਕੰਟਰੈਕਟ ਕੀਤਾ ਜਾਂਦਾ, ਉਹ ਡਿਪੈਂਡ ਕਰਦਾ ਹੈਗਾ ਜਿਹੜਾ ਤੁਹਾਡਾ ਕੰਮ ਦਾ ਕੰਟਰੈਕਟ ਆ ਤੇ ਉਹਦੇ ਹਿਸਾਬ ਦੇ ਨਾਲ ਫਿਰ ਜਿਹੜਾ ਇਹ ਤੁਹਾਡਾ ਵੀਜ਼ਾ ਲੱਗ ਕੇ ਆਉਂਦਾ ਆ। ਤੇ ਇਹਦੇ ਲਈ ਹਰ ਸਾਲ ਜਿਵੇਂ ਕਿ ਕੋਟਾ, ਤੁਹਾਨੂੰ ਪਤਾ ਹੀ ਹੈ ਕਿ ਕੋਟਾ ਜਿਹੜਾ ਓਪਨ ਕੀਤਾ ਜਾਂਦਾ ਸਰਕਾਰ ਵੱਲੋਂ, ਤੇ ਉਹਦੇ ਹਿਸਾਬ ਦੇ ਨਾਲ ਪੇਪਰ ਭਰੇ ਜਾਂਦੇ ਆ ਤੇ ਰੀਅਪਲਾਈ ਕੀਤੇ ਜਾ ਸਕਦੇ ਆ ਪੇਪਰ। ਦੁਬਾਰਾ 'ਚ ਤੁਸੀਂ ਇਹਨਾਂ ਨੂੰ ਫਿਰ ਭਰ ਸਕਦੇ ਆ, ਜਾਂ ਫਿਰ ਇੰਡੀਆ ਤੋਂ ਜਾ ਕੇ ਫਿਰ ਇਟਲੀ ਦੇ ਵਿੱਚ ਆ ਸਕਦੇ ਆ, ਜਾਂ ਫਿਰ ਇੱਥੇ ਆ ਕੇ ਤੁਸੀਂ ਆਪਣੀ permesso di soggiorno ਜਿਹੜੀ ਉਹਦੇ ਲਈ ਅਪਲਾਈ ਕਰ ਸਕਦੇ ਆ। ਤੇ ਇਸ ਤੋਂ ਬਾਅਦ ਆਪਣੇ ਮੇਨ ਪੇਪਰ ਆ ਜਾਂਦੇ ਹੈਗੇ ਜੀ ਡੋਮੈਸਟਿਕ ਵਰਕ ਪਰਮਿਟ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕਾਫੀ ਵੀਰ ਭਰਾਉਂਦੇ ਵੀ ਹੈਗੇ ਆ ਡੋਮੈਸਟਿਕ ਪੇਪਰ। ਤੇ ਇਹਨਾਂ ਦੀਆਂ ਖਾਸ ਜਿਹੜੀਆਂ ਤਰੀਕਾਂ decreto flussi ਦੇ ਵਿੱਚ ਰੱਖੀਆਂ ਜਾਂਦੀਆਂ, ਜਿਸ ਤਰੀਕ ਨੂੰ ਤੁਸੀਂ ਜਿਹੜੇ ਉਹ ਪੇਪਰ ਭਰ ਸਕਦੇ ਆ। ਤੇ ਇਹ ਪੇਪਰ ਭਰੇ ਜਾਂਦੇ ਹੈਗੇ ਆ ਜੀ ਬਜ਼ੁਰਗਾਂ ਦੀ ਸਾਂਭ ਸੰਭਾਲ ਦੇ ਲਈ, ਜਾਂ ਫਿਰ ਜਿਹੜੇ ਲੋਕ ਤੁਰ ਫਿਰ ਨਹੀਂ ਸਕਦੇ ਉਹਨਾਂ ਨੂੰ ਸਾਂਭ ਸੰਭਾਲਣ ਦੇ ਲਈ ਇਹ ਪੇਪਰ ਜਿਹੜੇ ਉਹ ਭਰੇ ਜਾਂਦੇ ਆ। ਤੇ ਇਹਦੇ ਵਿੱਚ ਘਰੇਲੂ ਨੌਕਰੀ ਹੁੰਦੀ ਆ, ਜਿਵੇਂ ਕਿ ਤੁਸੀਂ ਕਲੀਨਰ ਵਗੈਰਾ ਜਾਂ ਫਿਰ ਕੁੱਕ ਜਾਂ ਜਿਹੜੇ ਨਿਆਣੇ ਹੁੰਦੇ ਉਹਨਾਂ ਨੂੰ ਸਾਂਭਣ ਦੇ ਲਈ ਇਹ ਪੇਪਰ ਜਿਹੜੇ ਆ ਇਹ ਵੀ ਭਰੇ ਜਾ ਸਕਦੇ ਆ। ਤੇ ਇਸ ਤੋਂ ਬਾਅਦ ਅਗਲਾ ਵੀਜ਼ਾ ਆ ਜਾਂਦਾ ਹੈਗਾ ਜੀ ਡਿਜੀਟਲ ਨੋਮਡ ਵੀਜ਼ਾ। ਤੇ ਇਹ ਵੀਜ਼ਾ ਹੁੰਦਾ ਹੈਗਾ ਜੇਕਰ ਤੁਸੀਂ ਹੋਰ ਕਿਸੇ ਦੇਸ਼ ਦੇ ਕੰਪਨੀ ਦੇ ਲਈ ਇਟਲੀ ਦੇ ਵਿੱਚ ਰਹਿ ਕੇ ਜਿਹੜਾ ਇਹ ਰਿਮੋਟ ਕੰਮ ਕਰ ਰਹੇ ਆ, ਤਾਂ ਕਰਕੇ ਇਹ ਜਿਹੜਾ ਵੀਜ਼ਾ ਤੁਹਾਡਾ ਅਪਲਾਈ ਤੁਸੀਂ ਕਰ ਸਕਦੇ ਆ। ਤੇ ਇਹਦੇ ਲਈ ਜਿਹੜੀ ਤੁਹਾਡੀ ਇਨਕਮ ਆ ਉਹ ਲਗਭਗ ਜਿਹੜੀ 28,000 ਯੂਰੋ ਤੋਂ ਪਲੱਸ ਹੋਣੀ ਚਾਹੀਦੀ ਆ ਸਾਲ ਦੀ। ਤੇ ਇਹਦੇ ਵਿੱਚ ਤੁਹਾਨੂੰ ਸਿਹਤ ਬੀਮਾ ਜਿਹੜਾ ਕਰਾਉਣਾ ਉਹ ਵੀ ਬਹੁਤ ਜ਼ਰੂਰੀ ਆ, ਤੇ ਸਥਾਈ ਅਕਮੋਡੇਸ਼ਨ ਹੋਣੀ ਉਹ ਵੀ ਕਾਫੀ ਜ਼ਰੂਰੀ ਆ, ਤੇ ਪਿਛਲੇ 6 ਮਹੀਨੇ ਦਾ ਰਿਮੋਟ ਕੰਮ ਜਿਹੜਾ ਆ ਉਹ ਤੁਹਾਡੇ ਕੋਲ ਸਬੂਤ ਉਹਦਾ ਹੋਣਾ ਬਹੁਤ ਜ਼ਰੂਰੀ ਆ। ਤੇ ਉਸ ਤੋਂ ਬਾਅਦ ਤੁਸੀਂ ਇਹ ਜਿਹੜੇ ਆਪਣੇ ਪੇਪਰ ਉਹ ਫਿਲ ਕਰਵਾ ਸਕਦੇ ਆ, ਆਪਣਾ ਵੀਜ਼ਾ ਜਿਹੜਾ ਲਗਵਾ ਸਕਦੇ ਆ। ਤੇ ਉਸ ਤੋਂ ਬਾਅਦ ਆ ਜਾਂਦਾ ਹੈਗਾ ਜੀ ਸੈਲਫ EMPLOYMENT visa. ਤੇ ਇਹ ਵੀਜ਼ਾ ਹੁੰਦਾ ਹੈ ਜਿਵੇਂ ਕਿ ਤੁਸੀਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਆ, ਜਾਂ ਫਿਰ ਤੁਸੀਂ ਯੂਟਿਊਬਰ ਆ, ਤਾਂ ਇੱਦਾਂ ਦਾ ਜੇਕਰ ਤੁਹਾਡਾ ਕੋਈ ਕਾਰੋਬਾਰ ਹੈਗਾ ਆ, ਤੁਸੀਂ ਇੱਥੇ ਆ ਕੇ ਕੋਈ ਨਾ ਕੋਈ ਜਿਹੜਾ ਆ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਆ, ਤਾਂ ਉਸ ਦੇ ਲਈ ਤੁਸੀਂ ਆਪਣਾ ਜਿਹੜਾ ਇਹ ਵੀਜ਼ਾ ਅਪਲਾਈ ਕਰ ਸਕਦੇ ਆ। ਤੇ ਉਹਦੇ ਕੋਲ ਤੁਹਾਡੇ ਕੋਲ ਜਿਹੜੀ ਹੈ ਵਪਾਰ ਦੀ ਕਿਸੇ ਦੀ ਵੀ ਯੋਜਨਾ ਹੋਣੀ ਚਾਹੀਦੀ ਹੈ ਜਿਹੜਾ ਕੰਮ ਤੁਸੀਂ ਸ਼ੁਰੂ ਕਰਨਾ ਆ, ਤੇ ਆਮਦਨ ਦਾ ਸਬੂਤ ਵੀ ਤੁਹਾਡੇ ਕੋਲ ਹੋਣਾ ਜ਼ਰੂਰੀ ਆ, ਤੇ ਇਟਲੀ ਵਿੱਚ ਬਿਜ਼ਨਸ ਜਿਹੜਾ ਆ ਉਹ ਤੁਸੀਂ ਸ਼ੁਰੂ ਕਰ ਸਕਦੇ ਆ ਇਸ ਹਿਸਾਬ ਦੇ ਨਾਲ ਆ ਕੇ। ਤੇ ਇਸ ਤੋਂ ਬਾਅਦ ਆ ਜਾਂਦਾ ਹੈਗਾ ਜੀ ਇੰਟਰਨਸ਼ਿਪ ਲਈ, ਉਹਦੇ ਲਈ ਵੀ ਤੁਸੀਂ ਜਿਹੜਾ ਆਪਣਾ ਇਹ ਵੀਜ਼ਾ ਅਪਲਾਈ ਕਰ ਸਕਦੇ ਆ। ਤੇ ਇਹ ਵੀਜ਼ਾ ਤੁਸੀਂ ਅਪਲਾਈ ਕਰ ਸਕਦੇ ਆ ਜਾਂ ਫਿਰ ਵਿਦਿਆਰਥੀ ਜਾਂ ਨਵੇਂ ਰੁਜ਼ਗਾਰੀ ਜੋ ਇਟਲੀ ਦੇ ਵਿੱਚ ਆ ਕੇ ਕੰਮ ਸਿੱਖ ਰਹੇ ਆ। ਪਰ ਇਹਦੇ ਵਿੱਚ ਜੇਕਰ ਤੁਸੀਂ ਇਹ ਵੀਜ਼ਾ ਆਪਣਾ ਅਪਲਾਈ ਕਰਨਾ ਹੈ ਤਾਂ ਤੁਹਾਡੇ ਕੋਲ ਜਿਹੜੇ ਇੰਸਟੀਟਿਊਟ ਆ ਉਹਨਾਂ ਦਾ ਲਿੰਕ ਜਿਹੜਾ ਹੋਣਾ ਤੁਹਾਡਾ ਬਹੁਤ ਜ਼ਰੂਰੀ ਆ। ਤੇ ਉਸ ਤੋਂ ਬਾਅਦ ਅਗਲਾ ਜਿਹੜਾ ਆਪਣਾ ਵੀਜ਼ਾ ਆ ਜਾਂਦਾ ਹੈਗਾ ਜੀ ਹਾਈਲੀ ਸਕਿਲਡ ਵਰਕਰ ਲਈ ਵੀਜ਼ਾ ਹੁੰਦਾ ਆ, ਜਿਹਨੂੰ ਆਪਾਂ ਯੂਰਪ ਬਲੂ ਕਾਰਡ ਵੀ ਕਹਿ ਦਿੰਦੇ ਆ।
ਤੇ ਇਹ ਹੁੰਦਾ ਹੈਗਾ ਜੀ ਜਿਵੇਂ ਕਿ ਹਾਈ ਸਕਿੱਲ ਜਿਹੜੇ ਵਾਲੇ ਹੁੰਦੇ ਆ, ਜਿਵੇਂ ਕਿ ਡਾਕਟਰ ਹੋ ਗਏ, ਇੰਜੀਨੀਅਰ, IT professional ਜਾਂ ਯੂਨੀਵਰਸਿਟੀ ਲੈਕਚਰਾਰ, ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਹੁੰਦੇ ਆ, ਮਤਲਬ ਉਹ ਜਿਹੜੇ ਆ ਇਹ ਵੀਜ਼ਾ ਅਪਲਾਈ ਉਹ ਕਰ ਸਕਦੇ ਆ। ਤੇ ਇਹਦੇ ਲਈ ਲੋੜ ਹੈਗੀ ਆ ਜੀ ਯੂਨੀਵਰਸਿਟੀ ਡਿਗਰੀ ਦੀ, ਤੇ ਸੈਲਰੀ ਜਿਹੜੀ ਆ ਸਾਲ ਦੀ ਤੁਹਾਡੀ ਉਹ ਘੱਟੋ ਘੱਟ 24,000 ਯੂਰੋ ਤੋਂ 40-45 ਹਜ਼ਾਰ ਯੂਰੋ ਜਿਹੜੀ ਆ ਪਰ ਸਾਲਾਨਾ ਜਿਹੜੀ ਉਹ ਹੋਣੀ ਚਾਹੀਦੀ ਆ। ਤੇ ਇਹਦੇ ਲਈ ਤੁਸੀਂ ਜਿਹੜਾ ਆ ਬਾਅਦ ਦੇ ਵਿੱਚ ਫਿਰ ਲੌਂਗ ਟਰਮ ਜਿਹੜੀ ਰੈਜ਼ੀਡੈਂਸ ਆ ਉਹ ਤੁਸੀਂ ਅਪਲਾਈ ਕਰ ਸਕਦੇ ਆ ਇਟਲੀ ਦੇ ਵਿੱਚ। ਤੇ ਇਹਨਾਂ ਵੀਜ਼ਿਆਂ ਦੀਆਂ ਕੈਟੇਗਰੀਆਂ ਦੇ ਵਿੱਚੋਂ ਕੁਝ ਕੈਟੇਗਰੀਆਂ ਇੱਦਾਂ ਦੀਆਂ ਜਿਹਦੇ ਲਈ ਤੁਹਾਨੂੰ ਕੋਟੇ ਦੀ ਲੋੜ ਪੈਂਦੀ ਆ, ਜਿਵੇਂ ਕਿ ਨਾਨ ਸੀਜ਼ਨਲ ਪੇਪਰ ਹੋ ਗਏ, ਸੀਜ਼ਨਲ ਜਾਂ ਡੋਮੈਸਟਿਕ ਪੇਪਰ ਹੋ ਗਏ, ਤੇ ਇੱਦਾਂ ਦੇ ਜਿਹੜੇ ਪੇਪਰ ਆ ਉਹਨਾਂ ਦੇ ਲਈ ਤੁਹਾਨੂੰ ਜਿਹੜੀ ਆ ਕੋਟੇ ਦੀ ਲੋੜ ਪੈਂਦੀ ਆ। ਪਰ ਜਿਹੜਾ ਬਲੂ ਕਾਰਡ ਵੀਜ਼ਾ ਹੋ ਗਿਆ ਜਾਂ ਡਿਜੀਟਲ ਨੋਮਡ ਵੀਜ਼ਾ ਹੋ ਗਿਆ, ਤਾਂ ਇੱਦਾਂ ਦੇ ਵੀਜ਼ਿਆਂ ਦੇ ਲਈ ਤੁਹਾਨੂੰ ਕੋਟੇ ਦੀ ਜਿਹੜੀ ਉਹ ਲੋੜ ਨਹੀਂ ਪੈਂਦੀ। ਤਾਂ ਤੁਸੀਂ ਕਦੋਂ ਵੀ ਜਿਹੜੇ ਆਪਣੇ ਉਹ ਪੇਪਰ ਫਿਲ ਕਰਵਾ ਸਕਦੇ ਆ, ਤੇ ਇਹਨਾਂ ਪੇਪਰਾਂ ਦੇ ਜਿਹੜੇ ਆ ਨਿਕਲਣ ਦੇ ਚਾਂਸ ਉਹ ਵੀ ਜ਼ਿਆਦਾ ਹੁੰਦੇ ਆ, ਕਿਉਂਕਿ ਕਾਫੀ ਘੱਟ ਮਾਤਰਾ ਦੇ ਵਿੱਚ ਜਿਹੜੇ ਇਹ ਪੇਪਰ ਭਰੇ ਜਾਂਦੇ ਆ। ਤੇ ਇਸ ਤੋਂ ਬਾਅਦ ਆਪਣਾ ਅਗਲਾ ਟੌਪਿਕ ਹੈਗਾ ਜੀ ਨਵੇਂ ਪੇਪਰਾਂ ਦੀਆਂ ਜਿਹੜੀਆਂ ਫਾਈਲਾਂ ਉਹ ਕਦੋਂ ਤਿਆਰ ਹੋਣਗੀਆਂ, ਕਿਉਂਕਿ ਬਹੁਤ ਸਾਰੇ ਵੀਰ ਆ ਜਿਨ੍ਹਾਂ ਨੇ ਆਪਣੇ ਪੇਪਰ ਭਰਾਉਣੇ ਆ 2026 ਦੇ ਵਿੱਚ, ਤੇ ਕਲਿੱਕ ਡੇ ਕਦੋਂ ਹੋਊਗੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇੱਥੇ ਆਪਾਂ ਤੁਹਾਨੂੰ ਪਹਿਲਾਂ ਸਲਾਹ ਦੇ ਦਿੰਦੇ ਹਾਂ ਕਿ ਜੇਕਰ ਹੁਣ 2025 ਦੇ ਵਿੱਚ ਤੁਸੀਂ ਆਪਣੇ ਪੇਪਰ ਭਰਾਉਣ ਦੇ ਬਾਰੇ ਸੋਚ ਰਹੇ ਆ, ਤਾਂ ਹੁਣ ਜਿਹੜੇ ਆਪਣੇ ਪੇਪਰ ਨਾ ਫਿਲ ਕਰਾਇਓ, ਕਿਉਂਕਿ ਏਜੰਟਾਂ ਨੇ ਭਰ ਦੇਣੇ ਹੈਗੇ ਆ 31 ਦਸੰਬਰ 2025 ਤੱਕ ਜਿਹੜੇ ਇਹ ਪੇਪਰ ਭਰ ਹੋਣੇ ਆ। ਫਰਵਰੀ ਮਹੀਨੇ ਵਾਲੇ ਜਿਹੜੇ ਖੁੱਲ੍ਹੇ ਸੀਗੇ ਪਰ ਭਰ ਹੋ ਜਾਣੇ ਆ, ਪਰ ਇਸ ਤੋਂ ਬਾਅਦ ਇਹ ਨਿਕਲਣ ਦੇ ਚਾਂਸ ਜਿਹੜੇ ਬਹੁਤ ਘੱਟ ਆ। ਪਰ ਤੁਸੀਂ ਪੇਪਰ ਨਾ ਭਰਾਇਓ ਤਾਂ ਜ਼ਿਆਦਾ ਵਧੀਆ ਗੱਲ ਆ। ਤੇ ਜੇਕਰ ਤੁਸੀਂ ਭਰਾਉਣੇ ਆ ਹੁਣ ਪੇਪਰ, ਤਾਂ ਤੁਹਾਨੂੰ 2026 ਦੀ ਵੇਟ ਕਰਨੀ ਪਊਗੀ, ਤੇ ਨਵੰਬਰ ਤੋਂ ਲੈ ਕੇ ਦਸੰਬਰ ਮਹੀਨੇ ਜਿਹੜੀਆਂ ਇਹ ਫਾਈਲਾਂ ਤਿਆਰ ਹੋ ਸਕਦੀਆਂ, ਤੇ ਫਰਵਰੀ ਮਹੀਨੇ ਦੇ ਵਿੱਚ ਇਹ ਜਿਹੜੀਆਂ ਪੇਪਰਾਂ ਦੀ ਕਲਿੱਕ ਤਰੀਕ ਹੋਊਗੀ। ਜਿਵੇਂ ਕਿ ਇਸ ਸਾਲ 2025 ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ 5, 7 ਤੇ 12 ਫਰਵਰੀ ਨੂੰ ਕਲਿੱਕ ਡੇਟ ਸੀਗੀ, ਤੇ ਇਸੇ ਤਰੀਕੇ ਨਾਲ ਫਰਵਰੀ ਮਹੀਨੇ ਦੇ ਵਿੱਚ ਵੀ ਕਲਿੱਕ ਡੇਟ ਜਿਹੜੀ ਉਹ ਹੋ ਸਕਦੀ ਆ, ਤੇ ਇੱਕ ਮਹੀਨਾ ਅੱਗੇ ਪਿੱਛੇ ਵੀ ਹੋ ਸਕਦਾ, ਆਪਾਂ ਤੁਹਾਨੂੰ ਨੇੜੇ ਜਾ ਕੇ ਦੱਸਾਂਗੇ। ਤੇ ਬਾਕੀ ਜਿਹੜੇ ਵੀ ਵੀਰਾਂ ਨੇ ਪੇਪਰ ਭਰਾਉਣੇ ਆ, ਤੇ ਹੁਣ ਸਾਨੂੰ ਸਹੀ ਸਲਾਹ ਜਿਹੜੀ ਉਹ ਇਹੀ ਆ ਕਿ ਤੁਸੀਂ ਵੇਟ ਕਰੋ 2026 ਵਾਲੇ ਪੇਪਰਾਂ ਦੀ, ਤੇ ਹੁਣ ਤੁਸੀਂ ਕਾਹਲੀ ਨਾ ਕਰਿਓ। 2025 ਵਿੱਚ ਪੇਪਰ ਭਰਾਉਣ ਦਾ ਹੁਣ ਕੋਈ ਵੀ ਜਿਹੜਾ ਉਹ ਫਾਇਦਾ ਨਹੀਂ ਹੈਗਾ, ਤੇ ਜੇਕਰ ਤੁਸੀਂ ਭਰਾ ਵੀ ਦਿੰਦੇ ਆ ਤਾਂ ਹੁਣ ਪੇਪਰ ਨਿਕਲਣ ਦੇ ਚਾਂਸ ਜਿਹੜੇ ਬਹੁਤ ਘੱਟ ਆ, ਕਿਉਂਕਿ ਹੁਣ ਸਿਰਫ 1 ਅਕਤੂਬਰ 2025 ਨੂੰ ਪੇਪਰ ਜਿਹੜੇ ਉਹ ਕਲਿੱਕ ਹੋਣੇ, ਜਿਨ੍ਹਾਂ ਨੇ ਆਪਣੀਆਂ ਫਾਈਲਾਂ ਜੁਲਾਈ ਮਹੀਨੇ 2025 ਦੇ ਵਿੱਚ ਤਿਆਰ ਕਰਾਈਆਂ ਸੀਗੀਆਂ। ਤੇ ਨਾਲ ਦੀ ਨਾਲ ਤੁਸੀਂ ਇਸ ਗੱਲ ਦਾ ਧਿਆਨ ਰੱਖਿਓ, ਜਿਹੜੇ ਵੀ ਆਪਣੇ ਵੀਰਾਂ ਭਰਾਵਾਂ ਨੇ 2026 ਦੇ ਵਿੱਚ ਆਪਣੇ ਇਟਲੀ ਦੇ ਪੇਪਰ ਜਿਹੜੇ ਉਹ ਫਿਲ ਕਰਵਾਉਣੇ ਆ, ਤਾਂ ਪਾਸਪੋਰਟ ਜਿਹੜਾ ਉਹ ਤੁਹਾਡਾ ਵੈਲਿਡਿਟੀ ਜਿਹੜੀ ਉਹਦੀ ਜ਼ਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਕਈ ਵੀਰਾਂ ਦੇ ਪਾਸਪੋਰਟ ਜਿਹੜੇ ਉਹ ਐਕਸਪਾਇਰ ਹੋਣ ਵਾਲੇ ਹੁੰਦੇ ਆ, ਤੇ ਜਦੋਂ ਉਹਨਾਂ ਦੀ ਐਮਬੈਸੀ ਦੇ ਵਿੱਚ appointment ਆਉਣ ਵਾਲੀ ਹੁੰਦੀ ਆ, ਉੱਧਰੋਂ ਉਹਨਾਂ ਦੇ ਪਾਸਪੋਰਟ ਵੀ ਜਿਹੜੇ ਉਹ ਐਕਸਪਾਇਰ ਹੋਣ ਵਾਲੇ ਹੁੰਦੇ ਆ। ਤੇ ਐਮਬੈਸੀ ਵਾਲੇ ਲਗਭਗ ਜਦੋਂ ਤੁਹਾਡਾ ਪਾਸਪੋਰਟ ਉੱਥੇ ਜਮ੍ਹਾਂ ਹੁੰਦਾ ਆ ਤਾਂ ਉਸ ਵੇਲੇ ਪਾਸਪੋਰਟ ਦੀ ਜਿਹੜੀ ਉਹ ਵੈਲਿਡਿਟੀ ਹੋਣੀ ਚਾਹੀਦੀ ਆ। ਜਦੋਂ ਤੁਹਾਡਾ ਵੀਜ਼ਾ ਐਕਸਪਾਇਰ ਹੁੰਦਾ ਆ, ਉਹ ਤੋਂ 3 ਮਹੀਨੇ ਬਾਅਦ ਦੀ ਜਿਹੜੀ ਉਹ ਤੁਹਾਡੀ ਵੈਲਿਡਿਟੀ ਹੋਣੀ ਚਾਹੀਦੀ ਆ ਤੁਹਾਡੇ ਪਾਸਪੋਰਟ ਦੀ। ਤੇ ਇਸ ਕਰਕੇ ਪਾਸਪੋਰਟ ਆਪਣੇ ਜਿਹੜੇ ਹੁਣੇ ਰੀਨਿਊ ਕਰਾ ਲਓ ਜਿਨ੍ਹਾਂ ਨੇ ਕਰਾਉਣੇ ਆ। ਤੇ ਨਾਲ ਦੀ ਨਾਲ ਤੁਸੀਂ ਧਿਆਨ ਰੱਖਿਓ ਨੇਮ ਤੇ ਸਰਨੇਮ ਦਾ, ਕਿਉਂਕਿ ਇਟਲੀ ਦੇ ਵਿੱਚ ਜਦੋਂ ਤੁਸੀਂ ਆਉਂਦੇ ਆ ਤਾਂ ਇੱਥੇ ਆ ਕੇ ਤੁਹਾਡਾ ਜਿਹੜਾ ਸਰਨੇਮ ਉਹ ਲੱਗਾ ਹੋਣਾ ਬਹੁਤ ਜ਼ਰੂਰੀ ਆ ਤੁਹਾਡੇ ਪਾਸਪੋਰਟ ਤੇ। ਮੰਨ ਕੇ ਚਲੋ ਜਿਵੇਂ ਕਿ ਤੁਹਾਡਾ ਨੇਮ ਹੈਗਾ ਆ ਮਨਪ੍ਰੀਤ ਸਿੰਘ, ਤੇ ਸਿੰਘ ਤੁਹਾਡਾ ਸਰਨੇਮ ਤੇ ਮਨਪ੍ਰੀਤ ਜਿਹੜਾ ਉਹ ਤੁਹਾਡਾ ਨਾਮ ਹੋ ਜਾਣਾ ਆ। ਤੇ ਹੋਰ ਵੀ ਸਾਰੀਆਂ ਜਿਹੜੀਆਂ ਕੋਈ ਵੀ ਸਪੈਲਿੰਗ ਮਿਸਟੇਕ ਆ, ਤਾਂ ਸਾਰੀਆਂ ਜਿਹੜੀਆਂ ਤੁਸੀਂ ਠੀਕ ਕਰਾ ਲਿਓ, ਕਿਉਂਕਿ ਬਾਅਦ ਦੇ ਵਿੱਚ ਇਹਨਾਂ ਚੀਜ਼ਾਂ ਨਾਲ ਕਾਫੀ ਜਿਹੜੀ ਪ੍ਰੋਬਲਮ ਆਉਂਦੀ ਆ। ਤੇ ਜੇਕਰ ਤੁਹਾਡੇ ਨੂਲੇ ਔਸਤਾ ਜਦੋਂ ਤੁਹਾਡਾ ਨਿਕਲ ਆਉਂਦਾ, ਤਾਂ ਜੇਕਰ ਉਹਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਨਾਲ ਦੀ ਨਾਲ ਆਪਣੇ ਏਜੰਟ ਨੂੰ ਦੱਸੋ ਫਾਈਲ ਜਮ੍ਹਾਂ ਕਰਾਉਣ ਤੋਂ ਪਹਿਲਾਂ। ਤੇ ਜੇਕਰ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾ ਦਿੰਦੇ ਆ ਤਾਂ ਬਾਅਦ ਦੇ ਵਿੱਚ ਠੀਕ ਤਾਂ ਹੋ ਸਕਦਾ, ਪਰ ਜ਼ਿਆਦਾਤਰ ਚਾਂਸ ਇਹ ਵੀ ਰਹਿੰਦੇ ਹੈਗੇ ਆ ਕਿ ਤੁਹਾਡੀ ਜਿਹੜੀ ਆ ਫਾਈਲ ਉਹ ਐਮਬੈਸੀ ਵੱਲੋਂ ਰਿਜੈਕਟ ਕੀਤੀ ਜਾ ਸਕਦੀ ਆ। ਤੇ ਇਸ ਕਰਕੇ ਜਦੋਂ ਵੀ ਨੂਲਾ ਉਸਤਾ ਮਿਲਦਾ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਦੇਖੋ। ਜੇਕਰ ਕੋਈ ਵੀ ਮਿਸਟੇਕ ਆ, ਜਮ੍ਹਾਂ ਕਰਾਉਣ ਤੋਂ ਪਹਿਲਾਂ ਉਹਨੂੰ ਜਿਹੜਾ ਹੈਗਾ ਆ ਏਜੰਟ ਨੂੰ ਕਹੋ ਕਿ ਠੀਕ ਕਰਾ ਕੇ ਦੇਵੇ। ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ, ਹਫ਼ਤੇ 2 ਹਫ਼ਤੇ ਦੇ ਵਿੱਚ ਉਹ ਠੀਕ ਹੋ ਕੇ ਨਵਾਂ ਨੂਲਾ ਉਸਤਾ ਜਿਹੜਾ ਉਹ ਜਾਰੀ ਹੋ ਜਾਂਦਾ ਆ। ਪਰ ਜੇ ਬਾਅਦ ਦੇ ਵਿੱਚ ਐਮਬੈਸੀ ਤੁਹਾਡਾ ਵੀਜ਼ਾ ਜੇਕਰ ਰਿਜੈਕਟ ਕਰ ਦਿੰਦੀ ਆ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਮਿਸਟੇਕ ਆ, ਤਾਂ ਫਿਰ ਜਿਹੜਾ ਤੁਹਾਡਾ ਉਹ ਨੂਲਾ ਉਸਤਾ ਐਕਸਪਾਇਰ ਹੋ ਜਾਣਾ, ਖਤਮ ਹੋ ਜਾਣਾ। ਉਹ ਫਿਰ ਤੁਸੀਂ ਦੁਬਾਰਾ 'ਚ ਹੀ ਅਪਲਾਈ ਕਰਨਾ ਹੈ, ਉਹੀ ਨੂਲਾ ਉਸਤਾ ਜਿਹੜਾ ਤੁਹਾਡਾ ਨਹੀਂ ਚੱਲਣਾ, ਫਿਰ ਤੁਸੀਂ ਬਾਅਦ 'ਚੋਂ ਨਹੀਂ ਠੀਕ ਕਰਾ ਸਕਦੇ। ਤੇ ਇਸੇ ਕਰਕੇ ਕਹਿੰਦੇ ਆ, ਜਦੋਂ ਤੁਸੀਂ ਨੂਲਾ ਉਸਤਾ ਲੈਂਦੇ ਆ ਤੇ ਉਸ ਤੋਂ ਬਾਅਦ ਹੀ ਤੁਸੀਂ ਜੇਕਰ ਕੋਈ ਗਲਤੀ ਹੈਗੀ ਤਾਂ ਏਜੰਟ ਨੂੰ ਕਹੋ ਕਿ ਠੀਕ ਕਰਾ ਕੇ ਦੇਵੇ। ਤੇ ਇਸ ਤੋਂ ਬਾਅਦ ਹੁਣ ਆਪਾਂ ਦੇਖ ਲੈਂਦੇ ਆ ਜਿਹੜੇ ਆਪਣੇ ਵੀਰਾਂ ਭਰਾਵਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਜਿਹੜੇ ਉਹ ਵੀ ਬਹੁਤ ਜ਼ਰੂਰੀ ਆ। ਤੇ ਜੇਕਰ ਤੁਹਾਡਾ ਵੀ ਕੋਈ ਸਵਾਲ ਹੈਗਾ ਤਾਂ ਤੁਸੀਂ ਇਸ ਵੀਡੀਓ ਦੇ ਥੱਲੇ ਜਿਹੜਾ ਕਮੈਂਟ ਕਰਕੇ ਲਿਖ ਸਕਦੇ ਆ, ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਾਂ ਦੇ ਜਿਹੜੇ ਜਵਾਬ ਉਹ ਵੀ ਦਵਾਂਗੇ। ਤੇ ਇੱਥੇ ਸਭ ਤੋਂ ਪਹਿਲਾ ਕਮੈਂਟ ਹੈਗਾ ਜੀ ਅੰਮ੍ਰਿਤਪਾਲ ਕਾਹਲੋਂ, ਕਹਿੰਦੇ ਹੈਲੋ ਭਾਜੀ, ਦਿੱਲੀ ਐਮਬੈਸੀ 'ਚ ਪੇਪਰ ਸਬਮਿਟ ਕਰਾਉਣ ਦੇ ਲਈ ਕਹਿੰਦੇ ਕਿਹੜੇ ਕਿਹੜੇ ਪੇਪਰ ਲੱਗੂਗੇ ਫਾਈਲ ਦੇ ਵਿੱਚ? ਤੇ ਇੱਥੇ ਜੇ ਆਪਾਂ ਦੇਖ ਲਈਏ, ਜੇਕਰ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਉਣੀ ਆ, ਭਾਵੇਂ ਉਹ ਦਿੱਲੀ ਐਮਬੈਸੀ ਦੇ ਵਿੱਚ, BSF ਦੇ ਵਿੱਚ ਜਾਂ ਕਿਤੇ ਵੀ ਜਮ੍ਹਾਂ ਕਰਾਉਣੀ ਆ, ਤਾਂ ਡਾਕੂਮੈਂਟ ਆਪਾਂ ਤੁਹਾਨੂੰ ਦੱਸ ਦਿੰਨੇ ਆ। ਤੇ ਇੱਥੇ ਸਭ ਤੋਂ ਪਹਿਲਾਂ ਆ ਗਿਆ ਹੈਗਾ ਜੀ ਵੀਜ਼ਾ ਐਪਲੀਕੇਸ਼ਨ ਫਾਰਮ, ਤੇ ਉਸ ਤੋਂ ਬਾਅਦ ਵੈਲਿਡ ਪਾਸਪੋਰਟ ਤੇ ਦੋ ਪਾਸਪੋਰਟ ਸਾਈਜ਼ ਜਿਹੜੀਆਂ ਫੋਟੋਆਂ ਤੁਹਾਡੇ ਕੋਲ ਹੋਣੀਆਂ ਜ਼ਰੂਰੀ ਆ। ਤੇ ਜੇਕਰ ਤੁਹਾਡਾ ਸੀਜ਼ਨਲ ਵਰਕ ਪਰਮਿਟ ਹੈਗਾ ਤਾਂ ਜਿਹੜਾ ਤੁਹਾਡਾ ਸੀਜ਼ਨਲ ਵਰਕ ਕੰਟਰੈਕਟ ਤੁਹਾਡੇ ਕੋਲ ਹੋਣਾ ਜ਼ਰੂਰੀ ਆ, ਅਕਮੋਡੇਸ਼ਨ ਪ੍ਰੂਫ, ਤੇ ਉਸ ਤੋਂ ਬਾਅਦ ਟਰੈਵਲ ਇੰਸ਼ੋਰੈਂਸ ਜਿਹੜਾ ਆ ਤੁਸੀਂ ਉਹ ਕਰਾ ਸਕਦੇ ਇੰਡੀਆ ਦੇ ਵਿੱਚ। ਤੇ ਇਸ ਤੋਂ ਬਾਅਦ ਡੰਮੀ ਟਿਕਟ ਤੇ ਉਹਦੇ ਨਾਲ ਨਾਲ ਤੁਸੀਂ ਆਪਣਾ ਓਰੀਜਨਲ ਨੂਲਾ ਉਸਤਾ ਜਿਹੜਾ ਉਹ ਲੈ ਕੇ ਜਾਣਾ ਹੈ। ਤੇ ਬਾਕੀ ਹਰ ਜਿਹੜਾ ਤੁਹਾਡੇ ਕੋਲ ਡਾਕੂਮੈਂਟ ਹੁੰਦਾ, ਉਹਦੀਆਂ ਸਾਰਿਆਂ ਦੀਆਂ ਜਿਹੜੀਆਂ ਦੋ ਦੋ ਫੋਟੋ ਕਾਪੀਆਂ ਜਿਹੜੀਆਂ ਉਹ ਤੁਸੀਂ ਕਰਾ ਸਕਦੇ ਆ। ਤੇ ਬਾਕੀ ਐਮਬੈਸੀ ਨੂੰ ਤੁਸੀਂ ਕੋਈ ਵੀ ਓਰੀਜਨਲ ਜਿਹੜਾ ਉਹ ਪੇਪਰ ਨਹੀਂ ਦੇਣਾ, ਉਹਨਾਂ ਨੇ ਫੋਟੋ ਕਾਪੀਆਂ ਜਿਹੜੀਆਂ ਉਹ ਜਾਂ ਉੱਥੇ ਆਪ ਵੀ ਕਰ ਲੈਂਦੇ ਹੁੰਦੇ ਆ ਜਾਂ ਤੁਹਾਤੋਂ ਵੀ ਲੈ ਸਕਦੇ ਆ। ਤੇ ਤੁਸੀਂ ਆਪਣੇ ਡਾਕੂਮੈਂਟ ਦੀਆਂ ਜਿਹੜੀਆਂ ਪਾਸਪੋਰਟ ਆ ਭਾਵੇਂ ਜਾਂ ਤੁਹਾਡਾ ਨੂਲਾ ਉਸਤਾ, ਉਹਨਾਂ ਸਾਰਿਆਂ ਦੀਆਂ ਜਿਹੜੀਆਂ ਫੋਟੋ ਕਾਪੀਆਂ ਕਰਾ ਕੇ ਆਪਣੇ ਕੋਲ ਜਿਹੜਾ ਜ਼ਰੂਰ ਰੱਖਿਓ। ਤੇ ਬਾਕੀ ਓਰੀਜਨਲ ਜਿਹੜੇ ਤੁਹਾਡੇ ਪੇਪਰ ਆ ਤੁਸੀਂ ਆਪਣੇ ਕੋਲੇ ਰੱਖਣੇ, ਇਟਲੀ ਨੂੰ ਉਹੀ ਪੇਪਰ ਜਿਹੜੇ ਤੁਸੀਂ ਲੈ ਕੇ ਆਉਣੇ ਆ। ਤੇ ਜੇਕਰ ਕੋਈ ਮੰਗਦਾ ਹੈ ਕੋਈ ਚੈੱਕ ਕਰਨ ਦੇ ਲਈ, ਉਹਨਾਂ ਨੂੰ ਤੁਸੀਂ ਦਿਖਾ ਸਕਦੇ ਆ, ਪਰ ਉਹਨਾਂ ਨੂੰ ਰੱਖਣ ਲਈ ਜਿਹੜੇ ਉਹ ਨਹੀਂ ਦੇਣੇ।
ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਫੈਨ ਕਬੱਡੀ ਦਾ। ਕਹਿੰਦੇ, ਵੀਰ ਜੀ, ਮੇਰੇ ਪੇਪਰ ਨਾਪੋਲੀ ਤੋਂ ਸਾਲ ਵਾਲੇ ਪੇਪਰ ਸੀਗੇ ਤੇ ਟਾਈਮਿੰਗ ਹੈਗੀ ਆ 9:02 ਮਿੰਟ ਤੇ 37 ਸੈਕਿੰਡ। ਕਹਿੰਦੇ ਪ੍ਰੋਸੈਸਿੰਗ ਦੇ ਵਿੱਚ ਚੱਲ ਰਿਹਾ ਆ, ਕਹਿੰਦੇ ਕਿੰਨੇ ਕੁ ਪਰਸੈਂਟ ਚਾਂਸ ਆ ਪੇਪਰ ਨਿਕਲਣ ਦੇ? ਤੇ ਜੇਕਰ ਤੁਹਾਡੇ ਪੇਪਰਾਂ ਦੀ ਪ੍ਰੋਸੈਸਿੰਗ ਚੱਲ ਰਹੀ ਆ, ਤਾਂ ਇਹਦਾ ਮਤਲਬ ਕਿ ਤੁਹਾਡੇ ਪੇਪਰਾਂ ਦੇ ਵਿੱਚ ਕੋਈ ਨਾ ਕੋਈ ਡਾਕੂਮੈਂਟੇਸ਼ਨ ਦੀ ਕਮੀ ਹੋ ਸਕਦੀ ਆ, ਕਿਉਂਕਿ ਇੰਨਾ ਸਮਾਂ ਵੈਸੇ ਲੱਗਦਾ ਨਹੀਂ ਹੈਗਾ। ਹੁਣ ਇਹੀ ਆਪਾਂ ਦੇਖ ਸਕਦੇ ਹਾਂ ਕਿ ਡਾਕੂਮੈਂਟ ਘੱਟ ਹੋ ਸਕਦੇ ਆ, ਜਾਂ ਫਿਰ ਉੱਥੇ ਰਸ਼ ਹੋ ਸਕਦਾ, ਜਾਂ ਫਿਰ ਤੁਹਾਡੇ ਪੇਪਰਾਂ ਦੀ, ਜਿਹੜੇ ਤੁਹਾਡੇ ਪੇਪਰ ਲਗਾਏ ਗਏ, ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੋਊਗੀ। ਤੇ ਜਦੋਂ ਉਹ ਕੰਪਲੀਟ ਹੋ ਗਿਆ, ਉਸ ਤੋਂ ਕੁਝ ਕੁ ਦਿਨਾਂ ਬਾਅਦ ਜਿਹੜਾ ਤੁਹਾਡਾ ਇਹ ਨੂਲਾ ਉਸਤਾ ਜਾਰੀ ਹੋ ਜਾਂਦਾ ਆ। ਤੇ ਹਜੇ ਵੇਟ ਕਰ ਲਓ, ਜੇਕਰ ਪੇਪਰ ਪ੍ਰੋਸੈਸਿੰਗ ਦੇ ਵਿੱਚ ਆ ਤਾਂ ਪੇਪਰ ਨਿਕਲਣ ਦੇ ਚਾਂਸ ਜਿਹੜੇ ਕਾਫੀ ਜ਼ਿਆਦਾ ਹੁੰਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸਵਰਨ। ਕਹਿੰਦੇ, ਵੀਰ ਜੀ, ਸਾਡੀ ਫਾਈਲ 17 ਜੁਲਾਈ 2025 ਨੂੰ ਕਹਿੰਦੇ ਜਮ੍ਹਾਂ ਹੋਈ ਸੀਗੀ, ਵੀਜ਼ਾ ਨਹੀਂ ਆਇਆ ਪਰ ਹਜੇ ਤੱਕ। ਤੇ ਇੱਥੇ ਆਪਾਂ ਦੇਖ ਲਈਏ, 3 ਮਹੀਨੇ ਜਿਹੜੇ ਉਹ ਘੱਟੋ ਘੱਟ ਐਮਬੈਸੀ ਜਿਹੜਾ ਆ ਸਮਾਂ ਲੈਂਦੀ ਆ, ਪਰ ਹੁਣ ਜਿਹੜਾ ਸਮਾਂ ਇਹ 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਲੱਗ ਰਿਹਾ ਆ। ਤੇ ਬਾਕੀ ਤੁਸੀਂ ਵੇਟ ਕਰੋ, ਵੀਜ਼ਾ ਜਿਹੜਾ ਤੁਹਾਡਾ ਲੱਗ ਜਾਣਾ। ਜੇਕਰ ਤੁਸੀਂ ਸਾਰੇ ਡਾਕੂਮੈਂਟ ਜਿਹੜੇ ਆ ਪੂਰੇ ਲਾਏ ਸੀਗੇ, ਤੇ ਫਿਰ ਜਿਹੜਾ ਵੀਜ਼ਾ ਉਹ ਤੁਹਾਡਾ ਜ਼ਰੂਰ ਲੱਗ ਕੇ ਆਊਗਾ। ਬਾਕੀ ਤੁਸੀਂ ਵੇਟ ਕਰੋ ਹਜੇ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਕੁਲਵਿੰਦਰ ਸਿੰਘ ਵੱਲੋਂ। ਕਹਿੰਦੇ, ਵੀਰ ਜੀ, ਮੇਰੇ ਪੇਪਰ ਨਾਪੋਲੀ ਤੋਂ ਭਰੇ ਸੀਗੇ ਤੇ ਕੋਟੇ ਵਿੱਚ ਨਾਮ ਆ ਗਿਆ ਆ, ਪਰ ਹੱਲੇ ਤੱਕ ਨਿਕਲੇ ਨਹੀਂ ਹੈਗੇ। ਤੇ ਆਪਾਂ ਸਾਰੇ ਵੀਰਾਂ ਭਰਾਵਾਂ ਨੂੰ ਦੱਸ ਦਿੰਨੇ, ਜਿਨ੍ਹਾਂ ਦੇ ਪੇਪਰ ਕੋਟੇ ਵਿੱਚ ਆ ਗਏ ਆ ਤਾਂ ਤੁਸੀਂ ਵੇਟ ਕਰੋ। ਜੇਕਰ ਤੁਹਾਡਾ ਪੇਪਰ ਕੋਟੇ ਵਿੱਚ ਹੈਗਾ ਤਾਂ ਤੁਹਾਡਾ ਪੇਪਰ ਜਿਹੜਾ ਉਹ ਜ਼ਰੂਰ ਨਿਕਲੂਗਾ, ਕਿਉਂਕਿ ਜੇਕਰ ਕੋਟੇ ਤੋਂ ਬਾਹਰ ਹੋ ਗਿਆ, ਇਹਦਾ ਮਤਲਬ ਇਹੀ ਆ ਕਿ ਪੇਪਰ ਨਿਕਲਣ ਦੇ ਚਾਂਸ ਜਿਹੜੇ ਬਹੁਤ ਘੱਟ ਆ, ਕਿਉਂਕਿ ਕੋਟਾ ਜਿਹੜਾ ਕੁਝ ਕੁ ਮਿੰਟਾਂ ਦੇ ਵਿੱਚ ਹੀ ਪੂਰਾ ਹੋ ਜਾਂਦਾ। ਤੇ ਜਿਨ੍ਹਾਂ ਦੇ ਪੇਪਰ ਕੋਟੇ ਵਿੱਚ ਆਉਣੇ ਸੀਗੇ, ਉਹ ਹੁਣ ਤੱਕ ਆ ਚੁੱਕੇ ਆ। ਜੇਕਰ ਹਜੇ ਤੱਕ ਕੋਟੇ ਵਿੱਚ ਆਏ ਪੇਪਰ ਜਿਹੜੇ ਨਹੀਂ ਨਿਕਲੇ, ਤਾਂ ਇਹੀ ਹੋ ਸਕਦਾ ਕਿ ਉੱਥੇ ਜਿਹੜਾ ਡਾਕੂਮੈਂਟੇਸ਼ਨਾਂ ਦੀ ਕਮੀ ਹੋ ਸਕਦੀ ਆ। ਜਦੋਂ ਡਾਕੂਮੈਂਟ ਪੂਰੇ ਕਰ ਦਿੱਤੇ ਜਾਂਦੇ ਆ, ਫਿਰ ਤੁਹਾਡੇ ਜਿਹੜੇ ਉਹ ਪੇਪਰ ਨਾਲ ਦੀ ਨਾਲ ਹੀ ਨਿਕਲ ਜਾਂਦੇ ਆ। ਜਾਂ ਫਿਰ ਇਹ ਹੋ ਸਕਦਾ ਕਿ ਉੱਥੇ ਜਿਹੜਾ ਆ ਕਾਫੀ ਜ਼ਿਆਦਾ ਰਸ਼ ਆ, ਜਿਵੇਂ ਕਿ ਨਾਪੋਲੀ ਵੱਡਾ ਸ਼ਹਿਰ ਆ ਤੇ ਕਾਫੀ ਜ਼ਿਆਦਾ ਉੱਥੇ ਰਸ਼ ਵੀ ਹੋ ਸਕਦਾ, ਇਸ ਕਰਕੇ ਵੀ ਜਿਹੜੇ ਪੇਪਰਾਂ ਦੀ ਪ੍ਰੋਸੈਸ ਉਹ ਸਲੋ ਚੱਲ ਰਹੀ ਆ। ਤੇ ਬਾਕੀ ਹਰੇਕ ਮਾਲਕ ਨੇ ਅਲੱਗ-ਅਲੱਗ ਤਰੀਕੇ ਨਾਲ ਪੇਪਰ ਭਰੇ ਜਾਂਦੇ ਆ, ਹਰੇਕ ਦੇ ਡਾਕੂਮੈਂਟੇਸ਼ਨ ਦੀ ਪੂਰੀ ਚੈਕਿੰਗ ਹੁੰਦੀ ਆ, ਉਸ ਤੋਂ ਬਾਅਦ ਜਾ ਕੇ ਇਹ ਪੇਪਰ ਕਲੀਅਰ ਹੁੰਦੇ ਆ। ਅੱਗੇ ਵਾਲਾ ਕੰਮ ਜਿਹੜਾ ਉਹ ਹੁਣ ਨਹੀਂ ਰਿਹਾ। ਹੁਣ ਜਿਹੜਾ ਆ ਪੂਰੇ ਡਾਕੂਮੈਂਟੇਸ਼ਨਾਂ ਦੀ ਚੈਕਿੰਗ ਹੁੰਦੀ, ਉਸ ਤੋਂ ਬਾਅਦ ਜਾ ਕੇ ਇਹ ਪੇਪਰ ਜਿਹੜੇ ਆ ਕਲੀਅਰ ਕੀਤੇ ਜਾਂਦੇ ਆ। ਤੇ ਬਾਕੀ ਜਿਨ੍ਹਾਂ ਦੇ ਕੋਟੇ ਵਿੱਚ ਹੈਗੇ ਆ ਤਾਂ ਤੁਸੀਂ ਵੇਟ ਕਰ ਸਕਦੇ, ਸਾਡੀ ਸਲਾਹ ਜਿਹੜੀ ਉਹ ਤੁਹਾਨੂੰ ਇਹੀ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸੰਦੀਪ ਕੌਰ ਵੱਲੋਂ। ਕਹਿੰਦੇ 4 ਜੂਨ ਨੂੰ appointment ਜਿਹੜੀ ਉਹ ਹੋਈ ਸੀਗੀ, ਪਰ ਹਜੇ ਤੱਕ ਕਹਿੰਦੇ ਅੰਡਰ ਪ੍ਰੋਸੈਸ ਆ ਰਿਹਾ ਹੈ, ਕਹਿੰਦੇ ਹਜੇ ਚਾਂਸ ਹੈਗਾ ਆ ਵੀਜ਼ਾ ਆਉਣ ਦੇ। ਹਾਂਜੀ, ਬਿਲਕੁਲ ਚਾਂਸ ਹੈਗੇ ਆ। ਜੇਕਰ ਤੁਹਾਡੀ ਫਾਈਲ ਜਿਹੜੀ ਆ ਪੂਰੀ ਕੰਪਲੀਟ ਸੀਗੀ, ਕੋਈ ਵੀ ਉਹਦੇ ਵਿੱਚ ਤੁਹਾਡੇ ਜਿਹੜਾ ਤੁਹਾਡਾ ਨੂਲਾ ਉਸਤਾ ਆਇਆ ਸੀਗਾ ਉਹਦੇ ਵਿੱਚ ਕੋਈ ਵੀ ਮਿਸਟੇਕ ਨਹੀਂ ਸੀਗੀ ਸਪੈਲਿੰਗ ਦੀ, ਤੁਹਾਡੇ ਪਾਸਪੋਰਟ ਦੇ ਉੱਤੇ ਸਾਰਾ ਜਿਹੜਾ ਆ ਸਪੈਲਿੰਗ ਸਾਰੇ ਬਿਲਕੁਲ ਸਹੀ ਸੀਗੇ, ਫਿਰ ਕਾਫੀ ਜ਼ਿਆਦਾ ਚਾਂਸ ਹੁੰਦੇ ਤੁਹਾਡਾ ਜਿਹੜਾ ਉਹ ਵੀਜ਼ਾ ਲੱਗ ਕੇ ਆਉਣ ਦੇ। ਤੇ ਬਾਕੀ ਐਮਬੈਸੀ ਦੇ ਵਿੱਚ ਹੁਣ ਸਮਾਂ ਜਿਹੜਾ ਉਹ ਲੱਗ ਰਿਹਾ ਹੈ, ਤੁਸੀਂ ਵੇਟ ਕਰੋ। ਘੱਟੋ ਘੱਟ 3 ਮਹੀਨੇ ਆ 2 ਮਹੀਨੇ ਦੇ ਵਿੱਚ ਹੁਣ ਵੀਜ਼ਾ ਆ ਰਿਹਾ ਆ, ਤੇ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਵੀਜ਼ਾ ਜਿਹੜਾ ਉਹ ਜ਼ਰੂਰ ਲੱਗੂਗਾ। ਤੇ ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ ਹੈ ਤਾਂ ਤੁਸੀਂ ਸਾਨੂੰ ਜਿਹੜਾ ਉਹ ਜ਼ਰੂਰ ਅਪਡੇਟ ਦੇ ਸਕਦੇ ਆ ਕਿ ਸਾਡਾ ਵੀਜ਼ਾ ਜਿਹੜਾ ਉਹ ਲੱਗ ਗਿਆ ਤੇ ਕਿੰਨੇ ਸਮੇਂ ਬਾਅਦ ਜਿਹੜਾ ਉਹ ਤੁਹਾਡਾ ਵੀਜ਼ਾ ਲੱਗਾ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਧਰਮਿੰਦਰ ਸਿੰਘ ਵੱਲੋਂ।
ਕਹਿੰਦੇ ਬਾਈ ਜੀ, ਤਰਵੀਜ਼ੋ ਤੋਂ ਕਹਿੰਦੇ 9 ਮਹੀਨੇ ਵਾਲੇ ਪੇਪਰ ਭਰੇ ਸੀਗੇ, ਟਾਈਮਿੰਗ ਹੈਗੀ ਆ 11:02 ਮਿੰਟ 18 ਸੈਕਿੰਡ ਤੇ। ਕਹਿੰਦੇ ਹੱਲੇ ਤੱਕ ਪੇਪਰ ਨਿਕਲੇ ਨਹੀਂ, ਕੀ ਵੇਟ ਕਰ ਸਕਦੇ ਆ? ਹਾਂਜੀ, ਬਿਲਕੁਲ ਤੁਸੀਂ ਵੇਟ ਕਰ ਸਕਦੇ ਆ। ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਪੇਪਰ ਜਿਹੜੇ ਉਹ ਨਿਕਲ ਚੁੱਕੇ ਆ। ਕਾਫੀ ਜਿਹੜੇ ਪੇਪਰ ਇਦਾਂ ਦੇ ਵੀ ਆ ਜਿਹੜੇ ਹਜੇ ਨਿਕਲਣ ਤੋਂ ਪਏ ਆ, ਤੇ ਪੇਪਰ ਜਿਹੜੇ ਉਹ ਨਿਕਲ ਵੀ ਰਹੇ ਆ, ਭਾਵੇਂ ਉਹ 9 ਮਹੀਨੇ ਵਾਲੇ ਆ, ਸਾਲ ਵਾਲੇ ਆ ਜਾਂ ਫਿਰ ਡੋਮੈਸਟਿਕ ਪੇਪਰ ਆ। ਇਹ ਪੇਪਰ ਨਿਕਲਣੇ ਜਿਹੜੇ ਉਹ ਬੰਦ ਨਹੀਂ ਹੁੰਦੇ ਹੁੰਦੇ, ਪੇਪਰ ਜਿਹੜੇ ਆ ਨਿਕਲਦੇ ਰਹਿੰਦੇ ਆ। ਤੇ ਤੁਹਾਡੇ ਪੇਪਰਾਂ ਦੀ ਟਾਈਮਿੰਗ ਜਿਹੜੀ ਕਾਫੀ ਸਹੀ ਆ, ਕਿਉਂਕਿ 9 ਮਹੀਨੇ ਵਾਲੇ ਜਿਹੜੇ ਪੇਪਰ ਆ ਇਸ ਵਾਰ ਜਿਹੜੇ ਆ 11 ਵਜੇ ਭਰਨੇ ਸ਼ੁਰੂ ਹੋਏ ਸੀਗੇ, ਲਗਭਗ 2 ਕੁ ਮਿੰਟਾਂ ਦੇ ਵਿੱਚ ਵੀ ਤੁਹਾਡੇ ਜਿਹੜੇ ਇਹ ਪੇਪਰ ਭਰ ਹੋ ਗਏ ਸੀਗੇ। ਤੇ ਬਾਕੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਇੰਨੀ ਜਲਦੀ ਪੇਪਰ ਭਰ ਹੋਏ ਹੋਊਗੇ, ਤੇ ਕਿਉਂਕਿ ਜ਼ਿਆਦਾ ਸਮਾਂ ਲੱਗ ਜਾਂਦਾ ਪੇਪਰ ਜਿਹੜੇ ਆ ਕਲਿੱਕ ਕਰਦਿਆਂ ਨੂੰ, ਕਈ ਵਾਰ ਸਾਈਟਾਂ ਬਲੌਕ ਹੋ ਜਾਂਦੀਆਂ, ਤੇ ਇਸ ਕਰਕੇ ਪੇਪਰਾਂ ਦੀ ਟਾਈਮਿੰਗ ਸਹੀ ਆ, ਤਾਂ ਤੁਸੀਂ ਜਿਹੜਾ ਉਹ ਵੇਟ ਕਰ ਸਕਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਬੋਪਾ ਰਾਏ ਗੇਮਿੰਗ ਵੱਲੋਂ। ਕਹਿੰਦੇ ਕੋਈ ਦੱਸ ਸਕਦਾ ਹੈ ਕਿ ਸਾਲ ਵਾਲੇ ਪੇਪਰਾਂ ਦੀ ਐਕਸਪਾਇਰੀ ਡੇਟ ਕਿੰਨੀ ਹੁੰਦੀ ਹੈ? ਕਹਿੰਦੇ ਮੇਰੇ ਪੇਪਰ 2024 ਦਸੰਬਰ 'ਚ ਕਹਿੰਦੇ ਨਿਕਲੇ ਸੀਗੇ। ਤੇ ਇੱਥੇ ਜਿਹੜੇ ਭਾਵੇਂ ਉਹ ਸਾਲ ਵਾਲੇ ਪੇਪਰ ਆ, ਭਾਵੇਂ ਹੈਗੇ 9 ਮਹੀਨੇ ਵਾਲੇ, ਭਾਵੇਂ ਹੈਗੇ ਆ ਡੋਮੈਸਟਿਕ ਪੇਪਰ, ਕੋਈ ਵੀ ਪੇਪਰ ਆ, ਉਹਨਾਂ ਦੇ ਨੂਲਾ ਔਸਤਾ ਦੀ ਜਿਹੜੀ ਵੈਲਿਡਿਟੀ ਆ, ਜਦੋਂ ਉਹ ਇਸ਼ੂ ਹੋ ਜਾਂਦਾ ਤੇ ਉਸ ਤੋਂ 6 ਮਹੀਨੇ ਬਾਅਦ ਜਿਹੜਾ ਇਹ ਤੁਹਾਡਾ ਨੂਲਾ ਔਸਤਾ ਆਟੋਮੈਟਿਕਲੀ ਜਿਹੜਾ ਇਹ ਐਕਸਪਾਇਰ ਹੋ ਜਾਂਦਾ ਆ, ਤੇ ਸਿਸਟਮ ਦੇ ਵਿੱਚੋਂ ਇਹ ਆਟੋਮੈਟਿਕ ਜਿਹੜਾ ਕੱਟ ਹੋ ਜਾਂਦਾ ਆ। ਤੇ ਇਸ ਕਰਕੇ 6 ਮਹੀਨੇ ਦੇ ਵਿੱਚ ਵਿੱਚ ਤੁਸੀਂ appointment ਲੈਣੀ ਆ ਤੇ ਨੂਲਾ ਔਸਤਾ ਜਿਹੜਾ ਆ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਐਮਬੈਸੀ ਦੇ ਵਿੱਚ ਜਮ੍ਹਾਂ ਕਰਾਉਣਾ, ਫਿਰ ਜਿਹੜਾ ਇਹ ਤੁਹਾਡਾ ਵੀਜ਼ਾ ਲੱਗੂਗਾ ਪ੍ਰੋਪਰ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਾਨਕ ਰਾਮ। ਕਹਿੰਦੇ ਵੀਰ ਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੇਰੇ ਬੇਟੇ ਦੇ ਐਂਟਰੀ ਵਾਲੇ ਪੇਪਰ ਸੀਗੇ ਤੇ ਕਹਿੰਦੇ ਮਾਲਕ ਨੇ ਪੇਪਰ ਨਹੀਂ ਬਣਾ ਕੇ ਦਿੱਤੇ, ਤੇ ਮਾਲਕ ਜਾਂ ਕੋਈ ਵਕੀਲ ਕਰਕੇ ਕਿੱਟ ਜਮ੍ਹਾਂ ਕਰਵਾ ਸਕਦੇ ਆ। ਕਹਿੰਦੇ ਕੋਈ ਹੋਰ ਤਰੀਕਾ ਹੈਗਾ ਆ ਪੱਕੇ ਹੋਣ ਦਾ? ਕਹਿੰਦੇ ਇਸ ਬਾਰੇ ਜਾਣਕਾਰੀ ਜਿਹੜੀ ਉਹ ਜ਼ਰੂਰ ਦਿਓ। ਹਾਂਜੀ ਬਿਲਕੁਲ, ਪਹਿਲਾਂ ਤਾਂ ਆਪਾਂ ਤੁਹਾਨੂੰ ਇਹ ਗੱਲ ਕਲੀਅਰ ਕਰ ਦਿੰਦੇ ਹਾਂ ਕਿ ਐਂਟਰੀ ਵਾਲੇ ਜਿਹੜੇ ਉਹ ਕੋਈ ਵੀ ਪੇਪਰ ਨਹੀਂ ਹੁੰਦੇ, ਤੇ ਜੇਕਰ ਅਸੀਂ ਇਹਨਾਂ ਨੂੰ ਐਂਟਰੀ ਵਾਲੇ ਪੇਪਰ ਮੰਨ ਲੈਂਦੇ ਹਾਂ, ਫਿਰ ਏਜੰਟਾਂ ਨੇ ਕੀ ਸਾਡੇ ਪੇਪਰ ਜਿਹੜੇ ਉਹ ਜਮ੍ਹਾਂ ਕਰਾਉਣੇ ਆ। ਕੋਈ ਵੀ ਪੇਪਰ ਜਿਹੜੇ ਐਂਟਰੀ ਵਾਲੇ ਨਹੀਂ ਹੁੰਦੇ। ਅਸੀਂ ਤੁਹਾਨੂੰ ਤਾਂ ਹੀ ਕਹਿੰਦੇ ਹੁੰਦੇ ਆ ਕਿ ਏਜੰਟਾਂ ਦੇ ਨਾਲ ਤੁਸੀਂ ਪਹਿਲਾਂ ਜਿਹੜੀ ਇਹ ਪੂਰੀ ਗੱਲ ਕਲੀਅਰ ਕਰਿਆ ਕਰੋ ਕਿ ਤੁਸੀਂ ਪੱਕੇ ਹੋਣਾ ਹੈ ਜਾਂ ਤੁਸੀਂ ਸਿਰਫ ਐਂਟਰੀ ਕਰਾਉਣੀ ਆ, ਕਿਉਂਕਿ ਜੇਕਰ ਤੁਹਾਡਾ ਏਜੰਟ ਕਹਿੰਦਾ ਹੈਗਾ ਕਿ ਮੇਰੇ ਤੋਂ ਨਹੀਂ ਪੱਕੇ ਕਰਾ ਹੋਣਾ, ਤਾਂ ਮੇਨ ਗੱਲ ਇਹ ਆ ਕਿ ਤੁਸੀਂ ਉਹਦੇ ਕੋਲੋਂ ਪੇਪਰ ਜਿਹੜੇ ਨਹੀਂ ਵੀ ਭਰਾ ਸਕਦੇ, ਕਿਉਂਕਿ ਬਾਅਦ ਦੇ ਵਿੱਚ ਇੱਥੇ ਆ ਕੇ ਖੱਜਲ ਖੁਆਰ ਹੋਣ ਨਾਲੋਂ ਪਹਿਲਾਂ ਇਹੀ ਆ ਕਿ ਕਿਸੇ ਹੋਰ ਏਜੰਟ ਕੋਲ ਤੁਸੀਂ ਪੇਪਰ ਭਰਵਾ ਸਕਦੇ ਆ। ਤੇ ਬਾਕੀ ਪ੍ਰੂਫ ਜਿਹੜਾ ਉਹ ਤੁਸੀਂ ਜ਼ਰੂਰ ਰੱਖਿਆ ਕਰੋ ਕਿ ਤੁਹਾਡੀ ਜਿਹੜੀ ਗੱਲ ਹੋਈ ਸੀਗੀ ਉਹਦੇ ਹਿਸਾਬ ਦੇ ਨਾਲ ਆਪਾਂ ਵੀ ਤੁਹਾਡੀ ਫਿਰ ਹੈਲਪ ਕਰ ਸਕਦੇ ਆ। ਤੇ ਬਿਲਕੁਲ ਤੁਸੀਂ ਕਿਸੇ ਹੋਰ ਮਾਲਕ ਕੋਲ ਪੇਪਰ ਜਿਹੜੇ ਆਪਣੇ ਕਰਾ ਕੇ ਉੱਥੇ ਜਿਹੜਾ ਇਹ ਕੰਟਰੈਕਟ ਤੇ ਉਹਦੇ ਹਿਸਾਬ ਦੇ ਨਾਲ ਤੁਸੀਂ ਜਿਹੜਾ ਪੱਕੇ ਹੋ ਸਕਦੇ, ਪਰ ਉਹਦੇ ਲਈ ਤੁਹਾਨੂੰ ਇੱਥੇ ਕੋਈ ਵਕੀਲ ਚਾਹੀਦਾ ਆ, ਤੇ ਵਕੀਲ ਜਿਹੜੇ ਆ ਉਹਨਾਂ ਕੋਲ ਬਹੁਤ ਰਾਹ ਹੁੰਦੇ ਆ, ਤਾਂ ਤੁਸੀਂ ਕਿਸੇ ਵਕੀਲ ਨਾਲ ਗੱਲ ਕਰਕੇ ਕਿਤੇ ਹੋਰ ਕੰਟਰੈਕਟ ਕਰਾ ਕੇ ਉੱਥੇ ਜਿਹੜਾ ਆ ਆਪਣਾ ਕੰਮ ਕਰਕੇ ਤੇ ਪਾਗੇ ਬੂਸਤੇ ਲੈ ਕੇ ਆਪਣੀ ਕਿੱਟ ਜਿਹੜੀ ਉਹ ਜਮ੍ਹਾਂ ਕਰਵਾ ਸਕਦੇ ਆ।
ਪਰ ਇਹ ਪ੍ਰੋਸੈਸ ਜਿਹੜਾ ਤੁਹਾਨੂੰ ਜਲਦੀ ਕਰਨਾ ਪੈਣਾ, ਕਿਉਂਕਿ ਜਿੰਨੇ ਤੁਸੀਂ ਲੇਟ ਕਰੀ ਜਾਓਗੇ, ਉਨੇ ਜਿਹੜੇ ਚਾਂਸ ਘੱਟ ਜੇ ਜਾਂਦੇ ਆ ਤੁਹਾਡੇ ਪੱਕੇ ਹੋਣ ਦੇ। ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਹਰਪ੍ਰੀਤ ਸਿੰਘ ਵੱਲੋਂ। ਕਹਿੰਦੇ ਭਾਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਏਜੰਟ ਕਹਿੰਦਾ ਹੈ ਕਿ 3 ਦਿਨ ਕਹਿੰਦੇ ਪਹਿਲਾਂ ਗੱਲ ਹੋਈ ਸੀਗੀ ਏਜੰਟ ਦੇ ਨਾਲ ਤੇ ਪੰਜ ਬੰਦਿਆਂ ਦੇ ਜਿਹੜੇ ਉਹ ਨੂਲੇ ਉਸ ਤੇ ਨਿਕਲੇ ਆ। ਤੇ ਕਹਿੰਦੇ ਏਜੰਟ ਕਹਿੰਦਾ ਹੈਗਾ ਕਿ ਤੁਸੀਂ ਵੀ ਰੁਕ ਲਓ 3-4 ਦਿਨ, ਤੁਹਾਡੇ ਵੀ ਜਿਹੜੇ ਉਹ ਪੇਪਰ ਨਿਕਲ ਜਾਣੇ। ਕਹਿੰਦੇ ਇਸ ਚੀਜ਼ ਤੇ ਰਿਪਲਾਈ ਜਿਹੜਾ ਉਹ ਜ਼ਰੂਰ ਕਰਿਓ। ਤੇ ਆਪਾਂ ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਜੇਕਰ ਇੱਕ ਮਾਲਕ ਆ ਤਾਂ ਘੱਟੋ ਘੱਟ ਜਿਹੜਾ ਤਿੰਨ ਬੰਦਿਆਂ ਦੇ ਅਪਲਾਈ ਕਰਦਾ ਆ ਇੱਕ ਵਾਰ, ਇੱਕ ਸਾਲ ਦੇ ਵਿੱਚ ਸਿਰਫ ਤਿੰਨ ਬੰਦਿਆਂ ਦੇ ਪੇਪਰ ਉਹ ਭਰ ਸਕਦਾ ਆ। ਤੇ ਇੱਥੇ ਇਹ ਨਹੀਂ ਹੈਗਾ ਕਿ ਉਸੇ ਮਾਲਕ ਕੋਲ ਜਿਹੜੇ ਉਹ ਤੁਹਾਡੇ ਪੇਪਰ ਭਰੇ ਗਏ ਹੁਣ, ਤੇ ਅਲੱਗ ਮਾਲਕ ਹੋ ਸਕਦਾ ਹੈ। ਹਾਂ ਵੀ ਪੇਪਰ ਜੇਕਰ ਉਹਨੇ ਇੱਕੋ ਜਗ੍ਹਾ ਤੋਂ ਭਰੇ ਸੀਗੇ ਤਾਂ ਪੇਪਰ ਜਿਹੜੇ ਉਹ ਜ਼ਰੂਰ ਨਿਕਲ ਸਕਦੇ, ਇਹਦੇ ਵਿੱਚ ਕੋਈ ਵੀ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਆਪਾਂ ਤੁਹਾਨੂੰ ਇਹ ਕਲੀਅਰ ਕਰ ਦਿੱਤਾ ਹੈਗਾ ਕਿ ਇੱਕ ਮਾਲਕ ਜਿਹੜਾ ਉਹ ਸਿਰਫ ਤਿੰਨ ਬੰਦਿਆਂ ਦੇ ਜਿਹੜਾ ਪੇਪਰ ਭਰ ਸਕਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਨਿਊ ਡਾਇਮੰਡ ਬੁਟੀਕ ਵੱਲੋਂ। ਕਹਿੰਦੇ ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੇਰੇ ਪੇਪਰ ਕਸੇਰਤੇ ਤੋਂ ਭਰੇ ਗਏ ਸੀਗੇ 5/2/2025 ਨੂੰ, ਮਤਲਬ ਕਿ ਸਾਲ ਵਾਲੇ ਪੇਪਰ, ਤੇ ਟਾਈਮਿੰਗ ਹੈਗੀ ਆ 9:02 ਮਿੰਟ ਤੇ 9 ਸੈਕਿੰਡ। ਕਹਿੰਦੇ ਕਦੋਂ ਕੁ ਤੱਕ ਨਿਕਲ ਸਕਦੇ ਆ? ਤੇ 2024 ਦੀ ਜੇ ਆਪਾਂ ਗੱਲ ਕਰ ਲਈਏ, ਸਾਲ ਵਾਲੇ ਜਿਹੜੇ ਪੇਪਰ ਸੀਗੇ, ਕਾਫੀ ਜਿਨ੍ਹਾਂ ਦੀ ਲੇਟ ਟਾਈਮਿੰਗ ਸੀਗੀ, ਉਹ ਵੀ ਨਿਕਲੇ ਸੀਗੇ ਕਸੇਰਤੇ ਦੇ ਵਿੱਚੋਂ। ਪਰ ਇਸ ਸਮੇਂ ਜੇ ਆਪਾਂ ਦੇਖ ਲਈਏ, ਕਸੇਰਤੇ ਦੇ ਵਿੱਚੋਂ ਜਿਹੜੇ ਆ ਪੇਪਰ ਬਹੁਤ ਸਲੋ ਨਿਕਲ ਰਹੇ ਆ। ਤੇ ਇੱਥੇ ਤੁਸੀਂ ਆਪਣੇ ਏਜੰਟ ਦੇ ਨਾਲ ਇੱਕ ਵਾਰ ਜਿਹੜੀ ਉਹ ਗੱਲ ਜ਼ਰੂਰ ਕਰ ਲਿਓ ਤੇ ਉਹਨੂੰ ਕਿਹੋ ਕਿ ਸਪੇਡ ਆਈਡੀ ਦੇ ਨਾਲ ਚੈੱਕ ਕਰਕੇ ਦੇਖੇ ਕਿ ਪੇਪਰਾਂ ਦਾ ਜਿਹੜਾ ਉਹ ਕੀ ਪ੍ਰੋਸੈਸ ਚੱਲ ਰਿਹਾ ਆ। ਤੇ ਬਾਕੀ ਜੋ ਤੁਹਾਡਾ ਏਜੰਟ ਕਹੂਗਾ ਤੇ ਉਹ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਆ, ਤੇ ਆਪਾਂ ਫਿਰ ਦੇਖਦੇ ਆ ਕਿ ਕੀ ਗੱਲਬਾਤ ਜਿਹੜੀ ਉਹ ਕਰਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਅਮਿਤ ਜਾਖਰ ਵੱਲੋਂ। ਕਹਿੰਦੇ ਸਰ, ਵੈਨਿਸ ਸਿਟੀ ਦੇ ਜਿਹੜੇ ਪਰਮਾਨੈਂਟ ਵਾਲੇ ਪੇਪਰ ਡਾਕੂਮੈਂਟ 9:02 ਮਿੰਟ 40 ਸੈਕਿੰਡ ਤੇ ਕਹਿੰਦੇ ਭਰ ਹੋਏ ਸੀਗੇ, ਪਰ ਹਜੇ ਤੱਕ ਕਹਿੰਦੇ ਉਹ ਨਹੀਂ ਨਿਕਲੇ। ਤੇ ਵੈਨਿਸ ਸਿਟੀ ਇਟਲੀ ਦੀ ਨਾਰਥ ਸਾਈਡ ਆ ਤੇ ਇੱਥੋਂ ਵੀ ਜਿਹੜੇ ਡਾਕੂਮੈਂਟ ਆ ਕਾਫੀ ਉਹ ਸਲੋ ਪ੍ਰੋਸੈਸ ਦੇ ਨਾਲ ਨਿਕਲਦੇ ਆ। ਪਰ ਇਦਾਂ ਆ ਕਿ ਹਜੇ ਤੁਸੀਂ ਵੇਟ ਕਰੋ ਥੋੜ੍ਹੀ ਜਿਹੀ, ਕਿਉਂਕਿ ਜੇਕਰ ਪਰਮਾਨੈਂਟ ਵਾਲੇ ਪੇਪਰ ਆ ਤੇ ਇਹਨਾਂ ਦੇ ਵਿੱਚ ਡਾਕੂਮੈਂਟ ਜਿਹੜੇ ਉਹ ਸਾਰੇ ਕੰਪਲੀਟ ਕਰਨੇ ਪੈਂਦੇ ਆ। ਤੇ ਇੱਕ ਵਾਰ ਆਪਣੇ ਏਜੰਟ ਨੂੰ ਇਹ ਜ਼ਰੂਰ ਪੁੱਛ ਲਿਓ ਕਿ ਪੇਪਰ ਕੋਟੇ ਵਿੱਚ ਹੈਗੇ ਆ ਜਾਂ ਨਹੀਂ। ਤੇ ਜੇਕਰ ਪੇਪਰ ਕੋਟੇ ਵਿੱਚ ਆ ਤਾਂ ਫਿਰ ਜਿਹੜੇ ਤੁਹਾਡੇ ਪੇਪਰ ਜ਼ਰੂਰ ਨਿਕਲੂਗੇ, ਤੁਹਾਨੂੰ ਵੇਟ ਕਰਨੀ ਚਾਹੀਦੀ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸਿਮਰਤ ਪਤਵਾਰ ਵੱਲੋਂ। ਕਹਿੰਦੇ ਹੈਲੋ ਵੀਰ ਜੀ, ਸਾਡੀ ਕਹਿੰਦੇ ਫਾਈਲ ਜਿਹੜੀ ਐਮਬੈਸੀ ਦੇ ਵਿੱਚ ਜਮ੍ਹਾਂ ਹੋਈ ਸੀਗੀ ਚੰਡੀਗੜ੍ਹ, 23 ਜੁਲਾਈ ਨੂੰ ਕਹਿੰਦੇ ਜਮ੍ਹਾਂ ਹੋਈ ਸੀਗੀ, ਡੋਮੈਸਟਿਕ ਪੇਪਰ ਸੀਗੇ, ਤੇ ਵੀਜ਼ਾ ਕਹਿੰਦੇ ਕਦੋਂ ਕੁ ਤੱਕ ਆ ਸਕਦਾ, ਜ਼ਰੂਰ ਦੱਸਿਓ। ਤੇ ਇੱਥੇ ਜੇਕਰ 23 ਜੁਲਾਈ ਨੂੰ ਤੁਹਾਡੇ ਪੇਪਰ ਜਮ੍ਹਾਂ ਹੋਏ ਸੀਗੇ ਤਾਂ ਹਜੇ ਥੋੜ੍ਹੇ ਦਿਨ ਹੋਏ ਆ। ਤੇ ਇੱਥੇ ਜਿਹੜੀ ਐਮਬੈਸੀ ਆ ਉਹ ਮੈਕਸੀਮਮ 3 ਮਹੀਨੇ ਲੈਂਦੀ ਆ, ਪਰ ਹੁਣ ਜਿਹੜਾ ਉਹ ਵੀਜ਼ਾ ਆ ਰਿਹਾ ਹੈ ਲਗਭਗ 1.5-2 ਮਹੀਨੇ ਦੇ ਬਾਅਦ ਆ ਰਿਹਾ ਆ। ਤੇ ਬਾਕੀ ਡਿਪੈਂਡ ਕਰਦਾ, ਜੇਕਰ ਚੰਡੀਗੜ੍ਹ ਆ ਉੱਥੇ ਘੱਟ ਰਸ਼ ਹੋ ਸਕਦਾ ਹੈ, ਦਿੱਲੀ ਜ਼ਿਆਦਾ ਹੋ ਸਕਦਾ, ਜਲੰਧਰ ਘੱਟ ਹੋ ਸਕਦਾ, ਤੇ ਉਹਦੇ ਹਿਸਾਬ ਦੇ ਨਾਲ ਥੋੜ੍ਹਾ ਜਿਹੜਾ ਟਾਈਮ ਹੈ ਅੱਗੇ ਪਿੱਛੇ ਉਹ ਹੋ ਸਕਦਾ ਆ। ਤੇ ਬਾਕੀ ਜ਼ਰੂਰ ਲੱਗ ਜਾਂਦਾ ਵੀਜ਼ਾ, ਜੇਕਰ ਤੁਹਾਡੇ ਡਾਕੂਮੈਂਟ ਬਿਲਕੁਲ ਸਹੀ ਸੀਗੇ, ਤੁਹਾਡੇ ਕੋਈ ਵੀ ਸਪੈਲਿੰਗ ਮਿਸਟੇਕ ਨਹੀਂ ਸੀਗੀ, ਤਾਂ ਵੀਜ਼ਾ ਜਿਹੜਾ ਉਹ ਤੁਹਾਡਾ ਜ਼ਰੂਰ ਲੱਗ ਕੇ ਆ ਸਕਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਹੈਪੀ ਸੰਧੂ ਵੱਲੋਂ। ਕਹਿੰਦੇ ਬਲੂ ਕਾਰਡ ਵਾਲੇ ਪੇਪਰ ਕਿਹੜੇ ਹੁੰਦੇ ਆ ਇਟਲੀ ਦੇ ਵਿੱਚ?
ਤੇ ਇਹ ਜਿਹੜਾ ਵੀਜ਼ਾ ਹੁੰਦਾ, ਜਿਹਨੂੰ ਆਪਾਂ ਬਲੂ ਕਾਰਡ ਵਾਲਾ ਵੀਜ਼ਾ ਕਹਿ ਦਿੰਦੇ ਆ ਇਟਲੀ ਦੇ ਵਿੱਚ, ਇਹ ਹੁੰਦਾ ਹੈਗਾ ਜੀ ਜਿਵੇਂ ਕਿ ਜੇਕਰ ਤੁਸੀਂ IT ਕੀਤੀ ਹੈਗੀ ਆ, ਜਾਂ ਫਿਰ ਤੁਸੀਂ ਇੰਜੀਨੀਅਰਿੰਗ, ਜਾਂ ਫਿਰ ਤੁਸੀਂ ਪ੍ਰੋਫੈਸ਼ਨਲ ਕੋਈ ਵੀ ਵਰਕਰ ਆ ਹੈਗੇ ਆ, ਜਿੱਦਾਂ ਮਤਲਬ ਕੋਈ ਟੀਚਰ ਆ, ਕੋਈ ਮਤਲਬ ਕਿ ਜਿਹੜੇ ਹਾਈ ਸਕਿਲਡ ਵਰਕਰ ਆ, ਉਹਨਾਂ ਦੇ ਲਈ ਜਿਹੜਾ ਇਹ ਵੀਜ਼ਾ ਅਪਲਾਈ ਕੀਤਾ ਜਾਂਦਾ ਆ, ਬਲੂ ਕਾਰਡ ਵਾਲਾ ਵੀਜ਼ਾ। ਤੇ ਜਿਹੜਾ ਕੋਟੇ ਤੋਂ ਬਾਹਰ ਹੁੰਦਾ, ਤੁਹਾਨੂੰ ਕਿਸੇ ਕੋਟੇ ਦੀ ਲੋੜ ਨਹੀਂ ਹੁੰਦੀ, ਤੁਸੀਂ ਕਦੋਂ ਵੀ ਜਿਹੜੇ ਆਪਣੇ ਪੇਪਰ ਭਰਵਾ ਸਕਦੇ ਆ। ਪਰ ਇਹਦੇ ਵਿੱਚ ਜੇਕਰ ਤੁਸੀਂ ਆਪਣੇ ਡਾਕੂਮੈਂਟ ਨਕਲੀ ਲਾਉਂਦੇ ਆ, ਤਾਂ ਬਾਅਦ ਦੇ ਵਿੱਚ ਤੁਹਾਨੂੰ ਜਿਹੜੀ ਹੈ ਬਹੁਤ ਪ੍ਰੋਬਲਮ ਆ ਸਕਦੀ ਆ ਤੇ ਤੁਹਾਨੂੰ ਜਿਹੜਾ ਇਟਲੀ ਦੇ ਵਿੱਚੋਂ ਜਾਂ ਫਿਰ ਪੂਰੀ ਯੂਰਪ ਯੂਨੀਅਨ ਦੇ ਵਿੱਚੋਂ ਤੁਹਾਨੂੰ ਬੈਨ ਕੀਤਾ ਜਾ ਸਕਦਾ, ਜਿਹੜੇ ਸ਼ੈਂਗਨ ਏਰੀਏ ਦੇ ਵਿੱਚ ਆਉਂਦੇ ਆ ਦੇਸ਼। ਤੇ ਇਹਦੇ ਵਿੱਚ ਤੁਹਾਨੂੰ ਜਿਹੜੀ ਹੈ ਯੂਨੀਵਰਸਿਟੀ ਤੋਂ ਡਿਗਰੀ ਚਾਹੀਦੀ ਆ ਤੇ ਘੱਟੋ ਘੱਟ ਤੁਹਾਨੂੰ 5 ਸਾਲ ਦਾ ਜਿਹੜਾ ਉਹ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਆ, ਤੇ ਫਿਰ ਜਿਹੜੇ ਇਹ ਤੁਸੀਂ ਆਪਣੇ ਪੇਪਰ ਅਪਲਾਈ ਕਰ ਸਕਦੇ ਆ, ਬਲੂ ਕਾਰਡ ਵਾਲਾ ਵੀਜ਼ਾ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮੀਰਲ ਜੁੱਤ, ਕਹਿੰਦੇ ਸਰ, ਬਾਰੀ ਸਿਟੀ ਤੋਂ ਪੇਪਰ ਪੱਕੇ, ਟਾਈਮਿੰਗ ਹੈਗੀ ਆ ਜੀ 9:02। ਕਹਿੰਦੇ ਹਜੇ ਤੱਕ ਜਿਹੜੇ ਉਹ ਪੇਪਰ ਨਹੀਂ ਨਿਕਲੇ, ਚਾਂਸ ਹੈਗੇ ਆ, ਜ਼ਰੂਰ ਅਪਲਾਈ ਕਰਿਓ। ਹਾਂਜੀ, ਬਾਰੀ ਸਿਟੀ ਦੇ ਵਿੱਚ ਆਪਾਂ ਦੇਖ ਲਈਏ, ਜੇਕਰ ਤੁਹਾਡੇ ਸਾਲ ਵਾਲੇ ਪੇਪਰ ਆ ਤਾਂ 2000 ਦੇ ਕਰੀਬ ਜਿਹੜਾ ਕੋਟਾ ਹੁੰਦਾ ਬਾਰੀ ਸ਼ਹਿਰ ਦਾ, ਤੇ ਪੇਪਰ ਭਰ ਹੋਣ ਦੀ ਟਾਈਮਿੰਗ ਜਿਹੜੀ ਬਿਲਕੁਲ ਸਹੀ ਆ ਤੇ ਕਾਫੀ ਚਾਂਸ ਆ ਤੁਹਾਡੇ ਪੇਪਰ ਨਿਕਲਣ ਦੇ, ਤੇ ਤੁਸੀਂ ਵੇਟ ਕਰ ਸਕਦੇ ਆ। ਸਤੰਬਰ ਤੱਕ ਤੁਸੀਂ ਵੇਟ ਕਰੋ, ਉਸ ਤੋਂ ਬਾਅਦ ਜੇਕਰ ਨਹੀਂ ਪੇਪਰ ਨਿਕਲਦੇ ਤਾਂ ਦੁਬਾਰਾ 'ਚ ਤੁਸੀਂ ਫਿਰ ਜਿਹੜਾ ਇਹ ਕਮੈਂਟ ਕਰ ਸਕਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਪੇਂਡੂ ਬਲੌਗਰ ਵੱਲੋਂ, ਕਹਿੰਦੇ ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੇਰੇ ਸਾਲ ਵਾਲੇ ਪੇਪਰ ਸੀਗੇ 18 ਮਈ ਨੂੰ, ਕਹਿੰਦੇ ਦਿੱਲੀ ਫਾਈਲ ਜਮ੍ਹਾਂ ਕਰਵਾਈ ਸੀਗੀ, ਪਰ ਅਜੇ ਤੱਕ ਕਹਿੰਦੇ ਪਾਸਪੋਰਟ ਨਹੀਂ ਆਇਆ, ਤੇ ਕਹਿੰਦੇ ਕਿੰਨਾ ਟਾਈਮ ਹੋਰ ਲੱਗ ਸਕਦਾ ਆ? ਵੈਸੇ ਜੇ ਆਪਾਂ ਦੇਖ ਲਈਏ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 3 ਮਹੀਨੇ ਜਿਹੜੇ ਉਹ ਲੱਗਦੇ ਆ, ਪਰ 2 ਕੁ ਮਹੀਨੇ ਦੇ ਕਰੀਬ ਜਿਹੜਾ ਇਹ ਤੁਹਾਨੂੰ ਸਮਾਂ ਹੋ ਚੁੱਕਾ ਆ, ਤੇ ਇੱਥੇ ਤੁਸੀਂ 5 ਤੋਂ ਲੈ ਕੇ 10 ਦਿਨ ਤੱਕ ਹੋਰ ਵੇਟ ਕਰ ਸਕਦੇ ਆ। ਜੇਕਰ ਫਿਰ ਵੀ ਤੁਹਾਡਾ ਜਿਹੜਾ ਇਹ ਵੀਜ਼ਾ ਲੱਗ ਕੇ ਨਹੀਂ ਆਉਂਦਾ, ਤਾਂ ਤੁਸੀਂ ਜਿਹੜਾ ਐਮਬੈਸੀ ਨੂੰ ਮੇਲ ਭੇਜ ਸਕਦੇ ਆ ਕਿ ਕੀ ਪ੍ਰੋਬਲਮ ਜਿਹੜੀ ਇਹ ਚੱਲ ਰਹੀ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਭੰਡਾਰੀ ਕ੍ਰੀਏਸ਼ਨ ਵੱਲੋਂ, ਤੇ ਇਹਨਾਂ ਦਾ ਜਿਹੜਾ ਸਵਾਲ ਆ ਉਹ ਕੱਲ੍ਹ ਵਾਲਾ ਹੀ ਹੈਗਾ, ਤੇ ਇਹਨਾਂ ਦੇ ਆਪਾਂ ਜਿਹੜਾ ਸਵਾਲ ਦਾ ਜਵਾਬ ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿੱਤਾ ਸੀਗਾ, ਜਿਹੜੀ ਕਿ 31 ਤਰੀਕ ਦੀ ਆ, ਤਾਂ ਤੁਸੀਂ ਉਹ ਵੀਡੀਓ ਜਿਹੜੀ ਜਾ ਕੇ ਦੇਖ ਸਕਦੇ ਆ। ਤੇ ਬਾਕੀ ਇੱਥੇ ਕੋਈ ਇਦਾਂ ਦਾ ਨਹੀਂ ਹੈਗਾ, ਜਿਹੜਾ ਵੀ ਤੁਹਾਡਾ ਮਾਲਕ ਨੇ ਕੰਟਰੈਕਟ ਕੀਤਾ, ਤੁਹਾਨੂੰ 3 ਮਹੀਨੇ ਦੇ ਵਿੱਚ 39 ਦਿਨ ਜਿਹੜੇ ਉਹ ਪੂਰੇ ਹੋਣੇ ਚਾਹੀਦੇ ਆ ਜੇਕਰ ਤੁਸੀਂ ਕਨਵਰਸਿਓਨੇ ਦਾ ਦਮਾਂਦਾ ਕਰਾਉਣਾ ਆ। ਤੇ ਬਾਕੀ ਉਹ ਕੋਈ ਚੱਕਰ ਨਹੀਂ, ਭਾਵੇਂ 7 ਦਿਨ ਭਰੇ, 16 ਦਿਨ ਜਾਂ 17 ਦਿਨ ਅਲੱਗ-ਅਲੱਗ ਕਰਕੇ ਭਰੇ ਆ, 3 ਮਹੀਨਿਆਂ ਦੇ ਵਿੱਚ 39 ਦਿਨ ਪੂਰੇ ਹੋਣੇ ਚਾਹੀਦੇ, ਜਿਸ ਤਰੀਕੇ ਨਾਲ ਮਰਜ਼ੀ ਜਿਹੜੇ ਹੋਣ। ਤੇ ਜੇਕਰ ਇਹ ਪੂਰੇ ਹੁੰਦੇ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਕਨਵਰਸਿਓਨੇ ਵਾਲਾ ਜਿਹੜਾ ਦਮਾਂਦਾ ਉਹ ਕਰਾ ਸਕਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਭਜਨ, ਕਹਿੰਦੇ ਸਰ, ਮੇਰਾ ਨੂਲਾ ਉਸਤਾ ਵਿੱਚ ਡੇਟ ਆਫ ਬਰਥ ਜਿਹੜੀ ਆ ਉਹਦਾ ਇੱਕ ਵਰਡ ਦੀ ਜਿਹੜੀ ਉਹ ਮਿਸਟੇਕ ਹੈ, ਇੱਕ ਨੰਬਰ ਦੀ ਮਿਸਟੇਕ ਆ, ਤੇ ਕਹਿੰਦੇ ਐਮਬੈਸੀ ਦੇ ਵਿੱਚ ਕਹਿੰਦੇ ਜਮ੍ਹਾਂ ਹੋ ਗਈ ਸੀਗੀ ਫਾਈਲ 10 ਜੁਲਾਈ ਨੂੰ, ਕਹਿੰਦੇ appointment ਏਜੰਟ ਬੋਲ ਰਿਹਾ ਸੀਗਾ ਕਿ ਉੱਥੋਂ ਮੇਲ ਕਰਵਾ ਕੇ ਕਹਿੰਦੇ ਠੀਕ ਕਰਾ ਦਿਆਂਗੇ।
ਕਿ ਕਹਿੰਦੇ ਕੀ ਠੀਕ ਹੋ ਜੂਗੀ, ਕਿਤਨਾ ਕਹਿੰਦੇ ਟਾਈਮ ਜਿਹੜਾ ਇਹ ਲੱਗ ਸਕਦਾ ਆ, ਕਹਿੰਦੇ ਕੋਈ ਪ੍ਰੋਬਲਮ ਤਾਂ ਨਾ ਆਊਗੀ। ਤੇ ਇੱਥੇ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਦੋਂ ਤੁਹਾਡਾ ਨੂਲਾ ਉਸਤਾ ਜਾਰੀ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਪੂਰਾ ਪ੍ਰੋਪਰ ਉਹਨੂੰ ਚੈੱਕ ਕਰਿਆ ਕਰੋ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਸਪੈਲਿੰਗ ਮਿਸਟੇਕ, ਸਪੈਲਿੰਗ ਬਿਲਕੁਲ ਤੁਹਾਡੇ ਜਿਹੜੇ ਆ ਪਾਸਪੋਰਟ ਦੇ ਨਾਲ ਜਿਹੜੇ ਮੈਚ ਹੋਣੇ ਚਾਹੀਦੇ ਆ। ਤੇ ਜੇਕਰ ਕੋਈ ਪ੍ਰੋਬਲਮ ਹੈਗੀ ਤਾਂ ਪਹਿਲਾਂ ਹੀ ਉਹਨੂੰ ਠੀਕ ਕਰਾਓ ਐਮਬੈਸੀ ਦੇ ਵਿੱਚ ਜਮ੍ਹਾਂ ਕਰਾਉਣ ਤੋਂ, ਕਿਉਂਕਿ ਬਾਅਦ ਦੇ ਵਿੱਚ ਠੀਕ ਤਾਂ ਹੋ ਸਕਦਾ ਪਰ ਉਹਦੇ ਨਾਲ ਪੰਗਾ ਵੀ ਪੈ ਸਕਦਾ, ਐਮਬੈਸੀ ਜਿਹੜਾ ਆ ਤੁਹਾਡਾ ਵੀਜ਼ਾ ਉਹ ਰਿਜੈਕਟ ਵੀ ਕਰ ਸਕਦੀ ਆ। ਤੇ ਇਸ ਕਰਕੇ ਪਹਿਲਾਂ ਠੀਕ ਕਰਾਉਣਾ ਜ਼ਿਆਦਾ ਵਧੀਆ ਰਹਿੰਦਾ ਆ। ਤੇ ਬਾਕੀ ਠੀਕ ਹੋ ਜਾਂਦਾ ਬਾਅਦ ਦੇ ਵਿੱਚ ਵੀ, ਉਹ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਥੋੜ੍ਹਾ ਜਿਹਾ ਲੰਬਾ ਪ੍ਰੋਸੈਸ ਚੱਲ ਜਾਂਦਾ ਪਰ ਠੀਕ ਜਿਹੜਾ ਉਹ ਹੋ ਜਾਂਦਾ ਆ। ਪਹਿਲਾਂ ਠੀਕ ਕਰਾਉਣਾ ਜਿਹੜਾ ਉਹ ਜ਼ਿਆਦਾ ਬੈਟਰ ਆ, ਸਾਡੇ ਵੱਲੋਂ ਤੁਹਾਨੂੰ ਜਿਹੜੀ ਇਹੀ ਸਲਾਹ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਨੀ ਧਾਲੀਵਾਲ ਵੱਲੋਂ। ਕਹਿੰਦੇ ਹੈਲੋ ਵੀਰ ਜੀ, 2025 ਨਵੰਬਰ ਵਿੱਚ ਪੇਪਰ ਭਰੇ ਸੀਗੇ, ਕਹਿੰਦੇ ਕੁਝ ਕਹਿੰਦੇ ਪਤਾ ਨਹੀਂ ਲੱਗ ਰਿਹਾ, ਏਜੰਟ ਕਹਿੰਦਾ ਹੈਗਾ ਵੇਟ ਕਰੋ, ਤੇ ਕਹਿੰਦੇ ਕੁਛ ਦੱਸਿਓ, 9 ਮਹੀਨੇ ਵਾਲੇ ਕਹਿੰਦੇ ਪੇਪਰ ਭਰੇ ਸੀਗੇ। ਤੇ ਇੱਥੇ ਉਹਨਾਂ ਨੇ 2025 ਲਿਖ ਦਿੱਤਾ, ਬਲਕਿ 2024 ਦੇ ਵਿੱਚ ਪੇਪਰ ਭਰੇ, ਜਿਹੜੀਆਂ ਫਾਈਲਾਂ ਕਲਿੱਕ ਹੋਈਆਂ ਸੀਗੀਆਂ ਨਵੰਬਰ ਮਹੀਨੇ ਦੇ ਵਿੱਚ ਫਾਈਲਾਂ ਭਰੀਆਂ ਗਈਆਂ ਸੀਗੀਆਂ ਤੇ ਫਾਈਲਾਂ ਜਿਹੜੀਆਂ ਇਹ ਕਲਿੱਕ ਹੋਈਆਂ ਸੀਗੀਆਂ ਜਿਹੜੇ 9 ਮਹੀਨੇ ਵਾਲੇ ਪੇਪਰ 12 ਫਰਵਰੀ 2025 ਦੇ ਵਿੱਚ। ਤੇ ਕਾਫੀ ਵੀਰਾਂ ਦੇ ਪੇਪਰ ਨਿਕਲ ਵੀ ਚੁੱਕੇ। ਇੱਕ ਵਾਰ ਆਪਣੇ ਏਜੰਟ ਨੂੰ ਇਹ ਜ਼ਰੂਰ ਪੁੱਛ ਲਿਓ ਕਿ ਪੇਪਰ ਕੋਟੇ ਵਿੱਚ ਹੈਗੇ ਆ ਜਾਂ ਨਹੀਂ। ਤੇ ਜੇਕਰ ਪੇਪਰ ਕੋਟੇ ਵਿੱਚ ਹੈ ਤਾਂ ਪੇਪਰ ਜਿਹੜੇ ਆ ਬਿਲਕੁਲ ਜ਼ਰੂਰ ਨਿਕਲੂਗੇ, ਤੁਹਾਨੂੰ ਵੇਟ ਕਰਨੀ ਚਾਹੀਦੀ ਆ। ਤੇ ਬਾਕੀ ਆਪਾਂ ਦੇਖ ਲਈਏ ਤਾਂ 9 ਮਹੀਨੇ ਵਾਲੇ ਜਿਹੜੇ ਉਹ ਪੇਪਰ ਨਿਕਲ ਰਹੇ ਆ ਤੇ ਅੱਗੇ ਨਿਕਲਦੇ ਵੀ ਰਹਿਣਗੇ, ਹਜੇ ਨਿਕਲਣੇ ਬੰਦ ਜਿਹੜੇ ਉਹ ਨਹੀਂ ਹੋਏ। ਪੇਪਰ ਨਿਕਲਣ ਦੇ ਚਾਂਸ ਪੂਰੇ ਆ ਜੇਕਰ ਤੁਹਾਡੀ ਟਾਈਮਿੰਗ ਜਿਹੜੀ ਆ 9 ਵਜੇ ਤੋਂ ਬਾਅਦ ਜਾਂ ਫਿਰ 11 ਵਜੇ ਪੇਪਰ ਤੁਹਾਡੇ ਭਰ ਹੋਏ ਸੀਗੇ, ਕਿਉਂਕਿ 9 ਮਹੀਨੇ ਵਾਲੇ ਪੇਪਰਾਂ ਦੀ ਟਾਈਮਿੰਗ ਇਸ ਵਾਰ ਜਿਹੜੀ ਉਹ 11 ਵਜੇ ਸੀਗੀ। ਤੇ ਇਸ ਤੋਂ ਬਾਅਦ ਜੇਕਰ ਤੁਹਾਡੇ ਪੇਪਰ ਭਰ ਹੋਏ ਸੀਗੇ ਤਾਂ ਫਿਰ ਜਿਹੜੇ ਇਹ ਚਾਂਸ ਹੈਗੇ ਆ। ਤੇ ਜੇਕਰ ਇੱਦਾਂ ਆ ਕਿ ਮਹੀਨਾ ਲੇਟ ਭਰ ਹੋਏ ਆ, ਫਿਰ ਜਿਹੜੇ ਚਾਂਸ ਬਹੁਤ ਘੱਟ ਆ। ਹਾਂਜੀ, ਤੇ ਇਹ ਸੀਗੀ ਅੱਜ ਦੀ ਇਹ ਆਪਣੀ ਕੁਝ ਜ਼ਰੂਰੀ ਜ਼ਰੂਰੀ ਜਿਹੜੀ ਇਨਫੋਰਮੇਸ਼ਨ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਵੀਡੀਓ ਵਧੀਆ ਲੱਗਦੀ ਹੋਊਗੀ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ, ਇਨਫੋਰਮੇਸ਼ਨ ਵਾਲੀ ਹੁੰਦੀ ਹੈ, ਤਾਂ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਜੇਕਰ ਤੁਹਾਡਾ ਵੀ ਕੋਈ ਕਮੈਂਟ ਹੈਗਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਆ, ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਕਮੈਂਟਾਂ ਦੇ ਵੀ ਜਿਹੜੇ ਉਹ ਜਵਾਬ ਜ਼ਰੂਰ ਦੇਵਾਂਗੇ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਹੁਣ ਜਲਦੀ ਮਿਲਦੇ ਹਾਂ ਆਪਾਂ ਕਿਸੇ ਨਵੀਂ ਅਪਡੇਟ ਦੇ ਵਿੱਚ।